ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਿੱਖਿਆਰਥੀਆਂ ਨੂੰ। ਇੱਕ ਵਾਰ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਇਸ ਤੋਂ ਪਹਿਲਾਂ ਅਸੀਂ ਦੋ ਵੀਡੀਓ ਇਸ ਇਕਾਂਗੀ ਤੋਂ ਸੰਬੰਧਿਤ ਅਪਲੋਡ ਕਰ ਦਿੱਤੀਆਂ। ਪਹਿਲੀ ਜਿਹੜੀ ਸੀਗੀ ਉਸ ਦਾ ਨਾਂ ਸੀਗਾ ਬੇਈਮਾਨ ਤੇ ਦੂਸਰੀ ਨਿਸ਼ਾਤ ਬਾਗ ਦੇ ਵਿੱਚ। ਤੇ ਹੁਣ ਅਸੀਂ ਤੀਸਰੀ ਜਿਹੜੀ ਇਕਾਂਗੀ ਹੈ ਉਸ ਦਾ ਨਾਂ ਹੈ ਮਨ ਦੀਆਂ ਮਨ ਵਿੱਚ। ਇਹ ਹੈ ਡਾਕਟਰ ਹਰਚਰਨ ਸਿੰਘ ਦੀ ਰਚਨਾ ਹੈ। ਇਸ ਇਕਾਂਗੀ ਦੇ ਵਿੱਚ ਅਣਜੋੜ ਜਿਹੜਾ ਵਿਆਹ ਹੁੰਦਾ ਹੈ ਉਸ ਦੀ ਕੀ ਸਮੱਸਿਆ ਹੈ ਉਸ ਨੂੰ ਪੇਸ਼ ਕੀਤਾ ਗਿਆ ਹੈ। ਜਿਹੜੇ ਮਾਪੇ ਹੁੰਦੇ ਆ ਉਹ ਕੁੜੀ ਦਾ ਕੁੜੀ ਤੋਂ ਪੁੱਛੇ ਬਿਨਾਂ ਹੀ, ਉਸ ਦੀ ਰਾਏ ਲਏ ਬਿਨਾਂ ਹੀ ਉਸ ਦਾ ਜਿਹੜਾ ਵਿਆਹ ਹੈ ਕਿਸੇ ਸ਼ਰਾਬੀ ਕਬਾਬੀ ਨਾਲ ਕਰ ਦਿੰਦੇ ਆ, ਠੀਕ ਹੈ। ਅਤੇ ਜੇ ਅਜਿਹਾ ਜਿਹੜਾ ਆਦਮੀ ਹੁੰਦਾ ਹੈ ਉਹ ਇੰਨੀ ਸ਼ਰਾਬ ਪੀਣ ਲੱਗ ਜਾਂਦਾ ਹੈ ਕਿ ਉਹ ਪਤਨੀ ਦੀ ਕੋਈ ਸਾਰ ਨਹੀਂ ਲੈਂਦਾ ਅਤੇ ਆਪ ਦਾ ਜਿਹੜਾ ਟਾਈਮ ਹੈ ਉਹ ਘਰ ਤੋਂ ਬਾਹਰ ਰਹਿ ਕੇ ਹੀ ਗੁਜ਼ਾਰ ਦਿੰਦਾ ਅਤੇ ਜਿਹੜੀ ਪਤਨੀ ਹੁੰਦੀ ਹੈ ਉਸ ਦੇ ਪੱਲੇ ਦੁੱਖ ਅਤੇ ਔਕੜਾਂ ਹੀ ਰਹਿ ਜਾਂਦੀਆਂ। ਅਤੇ ਫਿਰ ਉਹ ਇੱਕ ਤਰ੍ਹਾਂ ਦਾ ਅਣਜੋੜ ਵਿਆਹ ਹੈ ਜਿਨ੍ਹਾਂ ਦੇ ਵਿੱਚ ਪਤੀ ਪਤਨੀ ਦਾ ਇੱਕ ਸੰਤੁਸ਼ਟ ਜਿਹਾ ਉਹਨਾਂ ਦਾ ਵਿਵਹਾਰ ਨਹੀਂ ਰਹਿੰਦਾ, ਠੀਕ ਹੈ। ਨਾ ਪਤੀ ਪਤਨੀ ਤੋਂ ਸੁਖੀ ਹੈ, ਨਾ ਪਤਨੀ ਪਤੀ ਤੋਂ ਸੁਖੀ ਹੈ, ਠੀਕ ਹੈ। ਇਸ ਤਰੀਕੇ ਇਹ ਕਹੇ ਜਾਂਦੇ ਹੈ ਅਣਜੋੜ ਵਿਆਹ। ਇਸ ਦੇ ਦੁਖਾਂਤ ਉਜਾਗਰ ਕਰਨ ਵਾਲੀਆਂ ਘਟਨਾਵਾਂ ਨੂੰ ਇਸ ਇਕਾਂਗੀ ਦੇ ਵਿੱਚ ਛੋਹਿਆ ਗਿਆ ਹੈ। ਮਤਲਬ ਬਹੁਤ ਹੀ ਵਧੀਆ ਜਿਹੜੀ ਆਪਣੀ ਸਮਾਜਿਕ ਸਮੱਸਿਆ ਹੈ ਉਸ ਸਮਾਜਿਕ ਸਮੱਸਿਆ ਨੂੰ ਇਸ ਇਕਾਂਗੀ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਕਿਹਦੀ ਇਕਾਂਗੀ ਹੈ ਦੇਖਦੇ ਹਾਂ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਕਿਸੇ ਪਿੰਡ ਦੇ ਵਿਚਕਾਰ ਵਿੱਚ ਢੱਠੇ ਜਿਹੇ ਘਰ ਦੇ ਵਿੱਚ ਨਿੰਮ ਹੇਠ ਇੱਕ ਤੀਹ ਕੁ ਸਾਲਾਂ ਦੀ ਉੱਚੀ ਲੰਮੀ ਤੇ ਸੁਨੱਖੀ ਇਸਤਰੀ ਬੈਠੀ ਹੈ। ਉਸ ਦਾ ਨਾਂ ਅੰਬੋ ਹੈ। ਯਾਦ ਰੱਖਣਾ ਹੈ, ਨਾਂ ਕੀ ਹੈ? ਅੰਬੋ। ਉਸ ਦੇ ਕੱਪੜੇ ਨਵੇਂ ਹੈ ਤੇ ਕਿਸੇ ਅਪਾਰ ਖੁਸ਼ੀ ਵਿੱਚ ਪ੍ਰਤੀਤ ਹੁੰਦੀ ਹੈ, ਮਤਲਬ ਬਹੁਤ ਖੁਸ਼ ਸੀ। ਬਾਹਰੋਂ ਬੂਹਾ ਖੜਕਦਾ ਤੇ ਤੀਹ ਕੁ ਵਰਿਆਂ ਵਰਿਆਂ ਦਾ ਭਰਵਾਂ ਗੱਭਰੂ ਸ਼ੇਰੂ ਅੰਦਰ ਆਉਂਦਾ ਹੈ। ਹੁਣ ਦੋ ਪਾਤਰ ਆ ਗਏ, ਇੱਕ ਦਾ ਨਾਂ ਹੈ ਅੰਬੋ ਤੇ ਇੱਕ ਦਾ ਨਾਂ ਹੈ ਸ਼ੇਰੂ। ਉਸ ਦੇ ਗਲ ਵਿੱਚ ਕਾਲੀ ਗਾਨੀ, ਤੇੜ ਲੱਠੇ ਦੀ ਚਾਦਰ ਅਤੇ ਸਿਰ ਉੱਪਰ ਸ਼ਮਲੇ ਵਾਲੀ ਪੱਗ ਹੈ। ਸ਼ੇਰੂ ਨੂੰ ਅੰਬੋ ਬਹੁਤ ਖੂਬਸੂਰਤ ਲੱਗਦੀ ਹੈ। ਉਹ ਕਹਿੰਦਾ ਹੈ ਕਿ ਅੱਜ ਉਸ ਨੂੰ ਪਹਿਲੀ ਵਾਰੀ ਖੁਸ਼ ਖੁਸ਼ ਦੇਖਿਆ ਹੈ। ਅੰਬੋ ਕਹਿੰਦੀ ਹੈ ਕਿ ਉਸ ਨੂੰ ਦੇਖ ਕੇ ਉਸ ਦੀ ਚੌਦਾਂ ਸਾਲਾਂ ਦੀ ਗਮੀ ਖੁਸ਼ੀ ਵਿੱਚ ਬਦਲ ਗਈ ਹੈ। ਉਹ ਪਹਿਲਾਂ ਤਾਂ ਨਰਕ ਹੀ ਭੋਗਦੀ ਰਹੀ ਹੈ। ਪੁੱਛਣ ਤੇ ਉਹ ਦੱਸਦੀ ਹੈ ਕਿ ਉਸ ਦੇ ਭੇਜੇ ਗਹਿਣੇ ਕੱਪੜੇ ਉਸ ਦੇ ਠੀਕ ਮੇਚ ਆ ਗਏ ਹਨ। ਉਹ ਕਹਿੰਦਾ ਹੈ ਕਿ ਉਸ ਨੂੰ ਚੈਨ ਘੜੀ ਵੀ ਬਣਵਾ ਕੇ ਦੇਵੇਗਾ। ਅੰਬੋ ਉਸ ਨੂੰ ਬੈਠਣ ਲਈ ਕਹਿੰਦੀ ਹੈ, ਪਰ ਉਹ ਕਹਿੰਦਾ ਹੈ ਕਿ ਉਹ ਵਿਆਹ ਪਿੱਛੋਂ ਨਵੇਂ ਖੂਹ ਦੀਆਂ ਟਾਹਲੀਆਂ ਛਾਵੇਂ ਬੈਠਿਆ ਕਰਨਗੇ, ਜਦੋਂ ਉਹ ਉੱਥੇ ਉਸ ਲਈ ਭੱਤਾ ਲੈ ਕੇ ਆਇਆ ਕਰੇਗੀ। ਸ਼ੇਰੂ ਉਸ ਨੂੰ ਆਪਣੇ ਮਤਲਬ ਦੀ ਤੀਵੀਂ ਆਖਦਾ ਹੈ। ਅੱਗੇ ਦੇਖਦੇ ਹਾਂ ਕੀ ਕਹਿੰਦਾ ਹੈ।
ਅੰਬੋ ਕਹਿੰਦੀ ਹੈ ਕਿ ਕੁੜੀਆਂ ਦੇ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ। ਆ ਦੇਖੋ, ਜਿਵੇਂ ਕਿ ਇਕਾਂਗੀ ਦਾ ਨਾਂ ਹੈ ਮਨ ਦੀਆਂ ਮਨ ਵਿੱਚ। ਹੁਣ ਅੰਬੋ ਵਿਚਾਰੀ ਸੱਚ ਕਹਿੰਦੀ ਹੈ ਕਿ ਕੁੜੀਆਂ ਜਿਹੜੀਆਂ ਹੈ, ਉਹਨਾਂ ਦੇ ਮਨ ਦੀਆਂ ਜਿਹੜੀਆਂ ਗੱਲਾਂ ਹੈ, ਉਹ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਹੈ। ਮਾਪੇ ਜਿਸ ਦੇ ਨਾਲ ਮਰਜ਼ੀ ਚਮੇੜ ਦੇਣ। ਉਸਦੇ ਮਾਪਿਆਂ ਨੇ ਉਸ ਨੂੰ ਸ਼ਰਾਬੀ ਕਬਾਬੀ ਦੇ ਲੜ ਲਾ ਦਿੱਤਾ। ਸ਼ੇਰੂ ਉਸ ਨੂੰ ਪਿਛਲਾ ਜੀਵਨ ਭੁੱਲਣ ਲਈ ਕਹਿੰਦਾ ਹੈ। ਸ਼ੇਰੂ ਕਹਿੰਦਾ ਵੀ ਤੂੰ ਛੱਡ ਪਰਾਂ, ਪਿਛਲਾ ਜਿਹੜਾ ਜੀਵਨ ਹੈ ਤੂੰ ਆਪਦਾ ਭੁੱਲ ਜਾ। ਅੰਬੋ ਉਸ ਨੂੰ ਦਿਨ ਵਾਂਗ ਖੁਸ਼ ਪ੍ਰਤੀਤ ਹੁੰਦਾ ਹੈ। ਜਦੋਂ ਉਹ ਖੂਹ ਉੱਤੇ ਇੱਕ ਦੂਜੇ ਵੱਲ ਮੋਹੇ ਗਏ ਸਨ, ਸ਼ੇਰੂ ਦੱਸਦਾ ਹੈ ਕਿ ਉਸਨੇ ਉਸ ਦਿਨ ਹੀ ਉਸ ਦਾ ਦੁੱਖ ਕੱਟਣ ਦਾ ਫੈਸਲਾ ਕਰ ਲਿਆ ਕਹਿ ਲਿਆ ਸੀ। ਇਸ ਮੰਤਵ ਲਈ ਉਸਨੇ ਮਿੰਨਤਾਂ ਤੇ ਨਿਰਮਾਣਤਾ ਤੋਂ ਕੰਮ ਲੈਂਦਿਆਂ ਪਿੰਡ ਨੂੰ ਤੇਰੇ ਤੇ ਚਾਦਰ ਪਾਉਣ ਲਈ ਰਾਜੀ ਕਰ ਲਿਆ। ਸ਼ੇਰੂ ਨੇ ਕਿਹਾ ਕਿ ਇਸ ਤਰ੍ਹਾਂ ਕਰਦਿਆਂ ਉਸ ਨੂੰ ਦੁੱਖਾਂ ਵਿੱਚ ਵੀ ਸਵਾਦ ਆਇਆ। ਅੱਗੇ ਇੰਨੇ ਨੂੰ ਰਾਜਾ ਨਾਈ ਆ ਕੇ ਸ਼ੇਰੂ ਨੂੰ ਦੱਸਦਾ ਹੈ ਕਿ ਸਾਰੇ ਲੋਕ ਉਹਨਾਂ ਦੀ ਉਡੀਕ ਕਰ ਰਹੇ ਹੈ। ਅੰਬੋ ਨੇ ਇਸ ਸਮੇਂ ਬੂਹਾ ਖੜਕਣ ਉੱਤੇ ਸਮਝਿਆ ਕਿ ਉਸ ਦੀ ਨਨਾਣ ਆ ਗਈ ਹੈ ਤੇ ਉਹ ਘਬਰਾ ਗਈ, ਜਿਸ ਤੋਂ ਉਸ ਨੂੰ ਡਰ ਲੱਗਦਾ ਹੈ। ਮਤਲਬ ਉਹ ਜਿਹੜੀ ਅੰਬੋ ਹੈ, ਉਹ ਆਪਦੀ ਨਨਾਣ ਤੋਂ ਬਹੁਤ ਡਰਦੀ ਹੈ। ਉਹ ਅੰਬੋ ਨੂੰ ਕਹਿੰਦਾ ਹੈ ਕਿ ਉਸ ਨੇ ਉਸ ਦੇ ਘਰ ਵਿੱਚੋਂ ਕੁਝ ਨਹੀਂ ਲਿਜਾਣਾ, ਵੀ ਉਹ ਕੁਝ ਨਹੀਂ ਲੈ ਕੇ ਜਾਂਦੀ, ਤੂੰ ਡਰ ਨਾ ਉਹਦੇ ਤੋਂ। ਸ਼ੇਰੂ ਦੇ ਜਾਣ ਮਗਰੋਂ ਅੰਬੋ ਦਲਾਨ ਵਿੱਚ ਜਾਂਦੀ ਹੈ ਤੇ ਤੀਵੀਂ ਕਾਹਲੀ ਕਾਹਲੀ ਘਬਰਾਈ ਹੋਈ ਆਉਂਦੀ ਹੈ। ਅੰਬੋ ਘੱਗਰਾ ਫੜੀ ਬਾਹਰ ਨਿਕਲਦੀ ਹੈ ਤੇ ਆਪਣੀ ਨਨਾਣ ਕਰਮੋ ਨੂੰ ਦੇਖ ਕੇ ਕੰਬ ਜਾਂਦੀ ਹੈ, ਮਤਲਬ ਉਹ ਡਰ ਜਾਂਦੀ ਹੈ ਉਹਦੀ ਜਿਹੜੀ ਨਨਾਣ ਹੁੰਦੀ ਹੈ ਕਰਮੋ, ਉਹਨੂੰ ਦੇਖ ਕੇ। ਕਰਮੋ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਜਿਹੜੇ ਉਸਨੇ ਉਸਦੇ ਵਿਆਹ ਕਰਾਉਣ ਦੀ ਗੱਲ ਸੁਣੀ ਹੈ, ਉਹ ਸੱਚ ਹੈ। ਇਹ ਸੁਣ ਕੇ ਉਹ ਅੰਬੋ ਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ। ਠੀਕ ਹੈ, ਜਿਹੜੀ ਉਹਦੀ ਨਨਾਣ ਹੁੰਦੀ ਹੈ ਕਰਮੋ, ਉਹ ਹੁਣ ਅੰਬੋ ਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ ਕਿ ਮੈਂ ਤੇਰੇ ਵਿਆਹ ਦੀ ਜਿਹੜੀ ਗੱਲ ਸੁਣੀ ਹੈ, ਉਹ ਕੀ ਸੱਚੀ ਹੈ? ਅੰਬੋ ਕਹਿੰਦੀ ਹੈ ਕਿ ਜਿਸ ਨੂੰ ਬਾਰਾਂ ਸਾਲ ਘਰੋਂ ਨਿਕਲੇ ਨੂੰ ਹੋ ਗਏ ਤੇ ਜਿਸ ਦਾ ਕੋਈ ਪਤਾ ਸੁਰ ਨਹੀਂ, ਉਸਦੇ ਭਾਣੇ ਉਹ ਮਰ ਚੁੱਕਾ ਹੈ। ਉਹ ਕਹਿੰਦੀ ਹੈ ਵੀ ਉਹਨੂੰ ਗਏ ਨੂੰ, ਯਾਨੀ ਕਿ ਉਸਦੇ ਘਰ ਵਾਲੇ ਨੂੰ ਗਏ ਨੂੰ ਬਾਰਾਂ ਸਾਲ ਹੋ ਗਏ ਹੈ, ਉਹ ਕਦੇ ਘਰੇ ਨਹੀਂ ਵੜਿਆ, ਠੀਕ ਹੈ, ਉਹਦਾ ਕੋਈ ਪਤਾ ਸੁਰ ਵੀ ਨਹੀਂ ਹੈ ਤੇ ਉਹ ਇਹੀ ਸਮਝੂਗੀ ਕਿ ਉਹ ਮਰ ਗਿਆ ਹੈ। ਠੀਕ ਹੈ, ਕਰਮੋ ਉਸ ਨੂੰ ਪੁੱਛਦੀ ਹੈ ਕਿ ਉਸ ਨੂੰ ਕਿਹੜੀ ਗੱਲ ਦਾ ਦੁੱਖ ਹੈ। ਅੰਬੋ ਕਹਿੰਦੀ ਹੈ ਕਿ ਉਹ ਉਦੋਂ ਇੱਥੇ ਸੀ, ਉਹ ਉਦੋਂ ਕਿੱਥੇ ਸੀ ਜਦੋਂ ਉਹ ਲੋਕਾਂ ਦਾ ਪੀਹ ਕੇ ਗੋਹਾ ਕੂੜਾ ਚੁੱਕ ਕੇ ਢਿੱਡ ਭਰਦੀ ਸੀ। ਕਰਮੋ ਉਸ ਨੂੰ ਪੁੱਛਦੀ ਹੈ ਕਿ ਉਸ ਨੇ ਘਰ ਕਿਸ ਨੂੰ ਲੁਟਾਇਆ ਹੈ, ਪਰ ਅੰਬੋ ਉੱਤਰ ਦਿੰਦੀ ਹੈ ਉੱਤਰ ਦਿੰਦੀ ਪਤੀ ਨੇ ਸਾਰਾ ਘਰ ਸ਼ਰਾਬ ਦੇ ਮੂੰਹ ਉਡਾ ਦਿੱਤਾ ਸੀ। ਉੱਧਰੋਂ ਰਾਜਾ ਉਸ ਨੂੰ ਜਲਦੀ ਕਰਨ ਲਈ ਕਹਿੰਦਾ ਹੈ, ਪਰ ਕਰਮੋ ਉਸ ਨੂੰ ਰੋਕਣ ਦਾ ਯਤਨ ਕਰਦੀ ਹੈ ਤੇ ਕੋਈ ਪੇਸ਼ ਨਾ ਜਾਂਦੀ ਦੇਖ ਕੇ ਉਸ ਨੂੰ ਦੂਰ ਅਸ਼ੀਸ਼ਾਂ ਦਿੰਦੀ ਹੈ ਤੇ ਪੰਚਾਇਤ ਨੂੰ ਗਾਲਾਂ ਕੱਢਦੀ ਹੈ। ਜਦੋਂ ਅੰਬੋ ਤੁਰਨ ਲੱਗਦੀ ਹੈ ਤਾਂ ਨੰਬਰਦਾਰ ਆ ਜਾਂਦਾ ਹੈ ਤੇ ਉਹ ਕਰਮੋ ਨੂੰ ਵਰਜਦਾ ਹੈ।
ਤੇ ਕਹਿੰਦਾ ਹੈ ਕਿ ਉਸ ਨੂੰ ਅੰਬੋ ਵਰਗੀ ਭਲੀ ਮਾਣਸ ਕੁੜੀ ਨਹੀਂ ਦੇਖੀ। ਐਨੇ ਨੂੰ ਸ਼ੇਰੂ ਆ ਜਾਂਦਾ ਹੈ, ਪਰ ਨੰਬਰਦਾਰ ਉਸ ਨੂੰ ਚੁੱਪ ਕਰਾ ਕੇ ਕਰਮੋ ਨੂੰ ਕਹਿੰਦਾ ਹੈ ਕਿ ਅੰਬੋ ਨੂੰ ਚਾਦਰਦਾਰੀ ਚਾਦਰਦਾਰੀ ਲਈ ਜਾਣ ਦੇਵੇ। ਅਜੇ ਇਹ ਝਗੜਾ ਚੱਲ ਹੀ ਰਿਹਾ ਹੁੰਦਾ ਹੈ ਕਿ ਬਿਮਾਰੀ ਦਾ ਖਾਪਾ ਹੋਇਆ ਤੇ ਦਮੇ ਦਾ ਮਰੀਜ਼ ਬਣਿਆ ਖੰਘਦਾ ਹੋਇਆ ਇੱਕ ਆਦਮੀ ਆਉਂਦਾ ਹੈ। ਇਹ ਅੰਬੋ ਦਾ ਪਤੀ ਕਰਮਾ ਹੈ। ਉਹ ਉਹ ਆ ਨੰਬਰਦਾਰ ਨੂੰ ਵਾਹਿ ਵਾਹਿਗੁਰੂ ਜੀ ਦੀ ਫਤਿਹ ਬੁਲਾਉਂਦਾ ਹੈ। ਉਹ ਆ ਨੰਬਰਦਾਰ ਨੂੰ ਵਾਹਿਗੁਰੂ ਜੀ ਦੀ ਫਤਿਹ ਬੁਲਾਉਂਦਾ ਹੈ ਤੇ ਕਰਮੋ ਨੂੰ ਰੋਣੋਂ ਚੁੱਪ ਕਰਾਉਂਦਾ ਹੈ। ਉਹ ਦੱਸਦਾ ਹੈ ਕਿ ਉਸਦੀ ਅੱਜ ਪਰਤਣ ਦੀ ਸਲਾਹ ਨਹੀਂ ਸੀ, ਪਰ ਉਸਦੀ ਬਿਮਾਰੀ ਜੋ ਕਿ ਨਸ਼ੇ ਪੀਣ ਕਾਰਨ ਉਸ ਨੂੰ ਲੱਗ ਗਈ ਹੈ, ਵੱਧਦੀ ਜਾ ਰਹੀ ਹੈ ਵੱਧਦੀ ਜਾ ਰਹੀ ਸੀ, ਇਸ ਕਰਕੇ ਉਹ ਆ ਗਿਆ। ਉਸ ਕੋਲ ਕੋਈ ਸਮਾਨ ਨਹੀਂ, ਸਗੋਂ ਤਨ ਦੇ ਮਾੜੇ ਮੋਟੇ ਕੱਪੜੇ ਹੀ ਹੈ। ਇਹ ਦੇਖ ਕੇ ਨੰਬਰਦਾਰ ਆਖਦਾ ਹੈ, ਉਹ ਬਦਕਿਸਮਤ ਮੈਨੂੰ ਮੈਨੂੰ ਹੀ ਉਡੀਕਦੀ ਸੀ। ਇਸ ਪ੍ਰਕਾਰ ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਅਨਜੋੜ ਵਿਆਹ ਦੇ ਦੁਖਾਂਤ ਨੂੰ ਪੇਸ਼ ਕੀਤਾ ਹੈ। ਹੁਣ ਤੁਸੀਂ ਜਿਵੇਂ ਦੇਖਿਆ ਕਿ ਇਸ ਦੇ ਵਿੱਚ ਜਿਹੜੀ ਪ੍ਰਮੁੱਖ ਪਾਤਰ ਹੈ, ਜਿਵੇਂ ਕਿ ਅੰਬੋ ਨੂੰ ਦਰਸਾਇਆ ਗਿਆ ਹੈ। ਅੰਬੋ ਜਿਸ ਦਾ ਵਿਆਹ ਇੱਕ ਸ਼ਰਾਬੀ ਨਾਲ ਕਰ ਦਿੱਤਾ ਗਿਆ। ਇਸ ਤਰੀਕੇ ਜਿਨ੍ਹਾਂ ਕੁੜੀਆਂ ਦਾ ਵਿਆਹ ਕਿਸੇ ਸ਼ਰਾਬੀ ਨਾਲ ਕਰ ਦਿੱਤਾ ਜਾਂਦਾ ਹੈ, ਤਾਂ ਉਹ ਕੁੜੀਆਂ ਫਿਰ ਸਾਰੀ ਉਮਰ ਹੀ ਦੁੱਖ ਭੋਗਦੀਆਂ। ਇਹ ਇਸ ਤਰੀਕੇ ਦੀ ਜਿਹੜੀ ਇੱਕ ਸਮੱਸਿਆ ਹੈ, ਉਸ ਸਮੱਸਿਆ ਨੂੰ ਇਸ ਕਹਾਣੀ ਦੇ ਵਿੱਚ ਪੇਸ਼ ਕੀਤਾ ਹੈ। ਪ੍ਰਮੁੱਖ ਪਾਤਰ ਜਿਵੇਂ ਕਿ ਅੰਬੋ ਹੈ ਅਤੇ ਉਸ ਦਾ ਵਿਆਹ ਕਿਸੇ ਸ਼ਰਾਬੀ ਨਾਲ ਕਰ ਦਿੱਤਾ ਗਿਆ ਅਤੇ ਫਿਰ ਉਸ ਦੇ ਪਤੀ ਨੂੰ ਲਗਭਗ ਬਾਰਾਂ ਸਾਲ ਗਏ ਘਰ ਤੋਂ ਨਿਕਲੇ ਟਾਈਮ ਹੋ ਗਿਆ ਹੈ। ਇਸ ਕਰਕੇ ਉਹ ਸੋਚਦੀ ਹੈ ਕਿ ਉਹ ਹੋਰ ਵਿਆਹ ਕਰਵਾ ਲਵੇ। ਉਹ ਅੱਜ ਬਹੁਤ ਖੁਸ਼ ਹੈ, ਪਰ ਉਹਦੀ ਜਿਹੜੀ ਨਨਾਣ ਹੈ ਉਹ ਉਸ ਨੂੰ ਆ ਕੇ ਰੋਕਦੀ ਹੈ ਕਿ ਤੂੰ ਦੂਜਾ ਵਿਆਹ ਕਰਵਾ ਰਹੀ ਹੈ। ਫਿਰ ਉਹ ਉਸ ਨੂੰ ਕਹਿੰਦੀ ਹੈ ਕਿ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ, ਠੀਕ ਹੈ। ਫਿਰ ਆਖਰ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ, ਉਹਨੂੰ ਲੜਦੀ ਹੈ, ਗਾਲਾਂ ਗੂਲਾਂ ਕੱਢਦੀ ਹੈ ਉਹਨੂੰ। ਫਿਰ ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਹੜਾ ਉਹਦਾ ਪਤੀ ਹੈ, ਉਹ ਜਦੋਂ ਵਾਪਸ ਪਹੁੰਚਦਾ ਹੈ ਅਤੇ ਖੰਘਦਾ ਖੰਘਦਾ ਉਹ ਦੱਸਦਾ ਹੈ ਕਿ ਉਸ ਨੂੰ ਜ਼ਿਆਦਾ ਸ਼ਰਾਬ ਪੀਣ ਕਰਕੇ, ਯਾਨੀ ਕਿ ਜ਼ਿਆਦਾ ਨਸ਼ਾ ਕਰਨ ਕਰਕੇ ਉਹਦੀ ਸਿਹਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਅਤੇ ਹੁਣ ਫਿਰ ਤਾਂ ਕੀ ਹੋਣਾ ਅੱਗੇ, ਉਹਦੀ ਇੱਕ ਸਮੱਸਿਆ ਹੀ ਹੈ, ਕਿਉਂਕਿ ਉਸ ਦੇ ਮਾਪਿਆਂ ਨੇ ਉਸ ਦਾ ਵਿਆਹ ਕਿਸੇ ਸ਼ਰਾਬੀ ਨਾਲ ਕਰ ਦਿੱਤਾ। ਇਸ ਤਰੀਕੇ ਇਕਾਂਗੀ ਵਿੱਚ ਦੱਸਿਆ ਗਿਆ ਕਿ ਜਿਨ੍ਹਾਂ ਕੁੜੀਆਂ ਦਾ ਵਿਆਹ ਕਿਸੇ ਸ਼ਰਾਬੀ ਨਾਲ ਕਰ ਦਿੱਤਾ ਜਾਂਦਾ ਹੈ, ਅਤੇ ਫਿਰ ਉਹ ਕੁੜੀਆਂ ਜਿਹੜੇ ਹੈ ਉਹ ਸਾਰਾ ਸਾਰੀ ਉਮਰ ਹੀ ਦੁੱਖ ਭੋਗਦੀਆਂ, ਠੀਕ ਹੈ। ਉਹਨਾਂ ਉਹਨਾਂ ਦੇ ਵਿੱਚ ਖੁਸ਼ੀ ਦੇ ਕੋਈ ਪਲ ਨਹੀਂ ਰਹਿੰਦੇ ਅਤੇ ਜਿਹੜੇ ਘਰ ਵਾਲੇ ਹੁੰਦੇ ਉਹ ਇੰਨੀ ਸ਼ਰਾਬ ਪੀਂਦੇ ਆ ਕਿ ਉਸ ਦੇ ਘਰ ਬਾਰ ਵੀ ਸਾਰਾ ਵਿਕ ਜਾਂਦਾ ਹੈ। ਹੁਣ ਅਗਲੀ ਇਕਾਂਗੀ ਅਸੀਂ ਦੇਖਦੇ ਹਾਂ, ਜਿਸ ਦਾ ਨਾਂ ਹੈ ਤਾਸ਼ ਦੀ ਬਾਜੀ। ਇਸ ਨੂੰ ਅਸੀਂ ਇਸੇ ਹੀ ਕਲਾਸ ਦੇ ਵਿੱਚ ਕੰਪਲੀਟ ਕਰਾਂਗੇ।
ਤਾਸ਼ ਦੀ ਬਾਜੀ ਇਕਾਂਗੀ ਡਾਕਟਰ ਅਮਰੀਕ ਸਿੰਘ ਦਾ ਲਿਖਿਆ ਹੋਇਆ ਹੈ। ਹੁਣ ਤੁਸੀਂ ਯਾਦ ਰੱਖਣਾ ਹੈ, ਤਾਸ਼ ਦੀ ਬਾਜੀ ਕਿਹਦਾ ਹੈ? ਡਾਕਟਰ ਅਮਰੀਕ ਸਿੰਘ ਦਾ। ਇਸ ਵਿੱਚ ਇਕਾਂਗੀ ਨੂੰ ਘਰੇਲੂ ਨੌਕਰਾਂ ਦੇ ਆਪਸੀ ਸੰਬੰਧਾਂ ਤੇ ਰੁਚੀਆਂ ਨੂੰ ਵੀ ਵਿਸ਼ਾ ਬਣਾਇਆ ਗਿਆ ਹੈ। ਹੁਣ ਜਿਹੜੇ ਘਰੇਲੂ ਨੌਕਰ ਹੁੰਦੇ ਹੈ ਤੇ ਉਹਨਾਂ ਦੇ ਆਪਸ ਦੇ ਵਿੱਚ ਕੀ ਸੰਬੰਧ ਹੁੰਦੇ ਹੈ ਤੇ ਕੀ ਉਹਨਾਂ ਦੀ ਰੁਚੀ ਹੁੰਦੀ ਹੈ, ਉਹਨਾਂ ਉਹਨਾਂ ਨੂੰ ਲੈ ਕੇ ਇਹ ਇਕਾਂਗੀ ਲਿਖੀ ਗਈ ਹੈ। ਉਹ ਰਲ ਕੇ ਤਾਸ਼ ਖੇਡਦੇ ਤੇ ਇੱਕ ਦੂਜੇ ਨੂੰ ਮਖੌਲ ਕਰਦੇ। ਜਿਹੜੇ ਘਰ ਦੇ ਘਰੇਲੂ ਨੌਕਰ ਹੁੰਦੇ ਹੈ, ਉਹ ਰਲ ਕੇ ਤਾਸ਼ਾਂ ਖੇਡਦੇ ਹੈ ਤੇ ਇੱਕ ਦੂਜੇ ਨਾਲ ਹਸੀ ਮਜ਼ਾਕ ਵੀ ਕਰਦੇ ਹੈ। ਕਈ ਵਾਰੀ ਆਪਸ ਵਿੱਚ ਗੁੱਥਮ ਗੁੱਥਾ ਤੇ ਘਸੁੰਨ ਮੁੱਕੀ ਵੀ ਹੋ ਜਾਂਦੇ, ਮਤਲਬ ਆਪਸ ਕਈ ਵਾਰੀ ਲੜਨ ਵੀ ਲੱਗ ਜਾਂਦੇ ਆ। ਉਹ ਆਪਣੀ ਮਾਲਕਣਾਂ ਦੀ ਨਿੰਦਿਆ ਵੀ ਨਹੀਂ ਸੁਣ ਸਕਦੇ। ਮਤਲਬ ਕਈ ਵਾਰੀ ਐਵੇਂ ਹੁੰਦਾ ਨਾ, ਇੱਕ ਨੌਕਰ ਆਪਦੀ ਦੂਜੇ ਦੀ ਮਾਲਕਣ ਦੀ ਅਗਰ ਕੋਈ ਨਿੰਦਿਆ ਕਰਦਾ ਹੈ ਤਾਂ ਉਸ ਦਾ ਨੌਕਰ ਇਹ ਚੀਜ਼ ਸਹਿਣ ਨਹੀਂ ਕਰਦਾ ਕਿ ਕੋਈ ਉਸ ਦੀ ਮਾਲਕਣ ਦੀ ਨਿੰਦਿਆ ਕਰੇ। ਪਰ ਜਦੋਂ ਕੋਈ ਮਾਲਕਣ ਆਪਣੇ ਨੌਕਰ ਨੂੰ ਨੌਕਰੀ ਤੋਂ ਜਵਾਬ ਦੇ ਦਿੰਦੀ ਹੈ ਤਾਂ ਉਹ ਲੜਾਈ ਝਗੜੇ ਨੂੰ ਭੁਲਾ ਕੇ ਇੱਕ ਦੂਜੇ ਦੀ ਮਦਦ ਕਰਦੇ ਹਨ। ਮੈਂ ਕਈ ਵਾਰੀ ਐਂ ਵੀ ਹੋ ਜਾਂਦਾ ਕਿ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹ ਜਿਹੜੇ ਨੌਕਰ ਹੁੰਦੇ ਹੈ ਉਹ ਵੀ ਇੱਕ ਦੂਜੇ ਦੀ ਮਦਦ ਕਰਦੇ ਹੈ, ਠੀਕ ਹੈ। ਅਜਿਹੀ ਮਾਲਕਣ ਨਾਲ ਵੀ ਨਜਿੱਠਣ ਦਾ ਫੈਸਲਾ ਕਰਦੇ ਹੈ, ਠੀਕ ਹੈ। ਅਤੇ ਇਸ ਤਰੀਕੇ ਉਹ ਜਿਹੜੇ ਨੌਕਰ ਹੁੰਦੇ ਹੈ ਉਹ ਆਪਦੀ ਜਿਹੜੀ ਮਾਲਕਣ ਹੈ ਉਹਦੀ ਨਿੰਦਿਆ ਵੀ ਨਹੀਂ ਸੁਣਦੇ, ਪਰ ਜਦੋਂ ਉਹੀ ਮਾਲਕਣ ਉਹਨਾਂ ਨੂੰ ਘਰੋਂ ਕੱਢ ਦਿੰਦੀ ਹੈ ਜਾਂ ਨੌਕਰੀ ਤੋਂ ਕੱਢ ਦਿੰਦੀ ਹੈ ਤਾਂ ਉਹ ਫਿਰ ਜਿਹੜੇ ਨੌਕਰ ਹੁੰਦੇ ਹੈ ਉਹ ਆਪਸ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਹੈ। ਇੱਥੇ ਨੌਕਰਾਂ ਨੂੰ ਦੱਸਿਆ ਗਿਆ ਕਿ ਉਹ ਇਕੱਠੇ ਤਾਸ਼ਾਂ ਵੀ ਖੇਡਦੇ ਹੈ, ਹਸੀ ਮਜ਼ਾਕ ਕਰਦੇ ਹੈ, ਕਈ ਵਾਰੀ ਲੜ ਵੀ ਪੈਂਦੇ ਹੈ, ਘਸੁੰਨ ਮੁੱਕੀ ਵੀ ਹੋ ਜਾਂਦੇ ਹੈ, ਠੀਕ ਹੈ। ਇਸ ਤਰੀਕੇ ਉਹਨਾਂ ਦੇ ਵਿਵਹਾਰ ਨੂੰ ਦਰਸਾਇਆ ਗਿਆ ਹੈ। ਅੱਗੇ ਚੱਲਦੇ ਹਾਂ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਭਗਤ ਸਿੰਘ ਨੂੰ ਉਸ ਦੀ ਮਾਲਕਣ ਨੇ ਨੌਕਰੀ ਤੋਂ ਜਵਾਬ ਦੇ ਦਿੱਤਾ। ਹੁਣ ਇੱਥੇ ਪਾਤਰ ਦਾ ਨਾਮ ਆਇਆ ਜਿਸ ਦਾ ਨਾਮ ਹੈ ਭਗਤ ਸਿੰਘ। ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਜਵਾਬ ਦੇ ਦਿੱਤਾ ਵੀ ਤੂੰ ਜਾਂਦਾ ਰਹਿ ਆਪਦੇ। ਉਹ ਭਰਿਆ ਪੀਤਾ ਕੋਠੀ ਤੇ ਕੋਠੀ ਦੇ ਆਪਣੇ ਕਮਰੇ ਵਿੱਚ ਦਾਖਲ ਹੁੰਦਾ ਹੈ। ਉਹ ਭਰਿਆ ਪੀਤਾ ਕੋਠੀ ਦੇ ਆਪਣੇ ਕਮਰੇ ਵਿੱਚ ਦਾਖਲ ਹੁੰਦਾ ਹੈ। ਬਾਹ ਬਾਹਰੋਂ ਬੂਹਾ ਖੜਕਾ ਖੜਕਾ ਦੇ ਪ੍ਰਤਾਪ ਤੇ ਲਾਲ ਚੰਦ ਆਉਂਦੇ ਹੈ। ਇੱਥੇ ਦੋ ਹੋਰ ਆ ਗਏ, ਪ੍ਰਤਾਪ ਵੀ ਆ ਗਿਆ ਤੇ ਲਾਲ ਚੰਦ ਵੀ ਆ ਗਿਆ, ਜੋ ਕਿ ਹੋਰਨਾਂ ਕੋਠੀਆਂ ਵਿੱਚ ਘਰੇਲੂ ਨੌਕਰ ਹੈ, ਮਤਲਬ ਉਹ ਹੋਰ ਕਿਤੇ ਕੰਮ ਕਰਦੇ ਹੋਏ ਸੀਗੇ। ਭਗਤ ਸਿੰਘ ਜਿੱਥੇ ਕੰਮ ਲੱਗਿਆ ਹੋਇਆ ਸੀਗਾ, ਉਸ ਦੀ ਮਾਲਕਣ ਨੇ ਉਸ ਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ। ਫਿਰ ਉਹ ਆਪਦੇ ਕਮਰੇ ਵਿੱਚ ਆ ਜਾਂਦਾ ਅਤੇ ਬਾਹਰੋਂ ਫਿਰ ਬੂਹਾ ਖੜਕਾ ਕੇ ਦੋ ਹੋਰ ਬੰਦੇ ਆ ਜਾਂਦੇ ਹੈ, ਜਿਹਦਾ ਨਾਂ ਹੁੰਦਾ ਪ੍ਰਤਾਪ ਅਤੇ ਇੱਕ ਦਾ ਨਾਂ ਹੁੰਦਾ ਲਾਲ ਚੰਦ, ਜੋ ਕਿ ਹੋਰਨਾਂ ਕੋਠੀਆਂ ਵਿੱਚ ਘਰੇਲੂ ਨੌਕਰ ਹੈ। ਉਹ ਵੀ ਹੋਰ ਪਾਸੇ ਕਿਸੇ ਨੌਕਰੀ ਕਰਦੇ ਸੀਗੇ, ਮਤਲਬ ਨੌਕਰ ਲੱਗੇ ਹੋਏ ਸੀਗੇ। ਭਗਤ ਸਿੰਘ ਉਹਨਾਂ ਨੂੰ ਆਪਣੀ ਨੌਕਰੀ ਛੁੱਟਣ ਬਾਰੇ ਦੱਸਦਾ। ਉਹ ਕਹਿੰਦਾ ਵੀ ਬਈ ਮੇਰੀ ਤਾਂ ਨੌਕਰੀ ਗਈ। ਲਾਲ ਚੰਦ ਜਿਸ ਜਿਸ ਨੂੰ ਸਾਰੇ ਚੌਧਰੀ ਮੰਨਦੇ ਆ, ਇਹ ਉਹਨਾਂ ਦਾ ਚੌਧਰੀ ਸੀਗਾ, ਸਾਰੇ ਉਹਨੂੰ ਚੌਧਰੀ ਕਹਿੰਦੇ ਸੀਗੇ, ਆਪਣੀ ਤਾਸ਼ ਖੇਡਣ ਵਾਲੀ ਚੌਕੜੀ ਦੇ ਟੁੱਟਣ ਦਾ ਫਿਕਰ ਜ਼ਾਹਰ ਕਰਦਾ। ਉਹ ਕਹਿੰਦਾ ਵੀ ਮੇਰੀ ਤਾਂ ਤਾਸ਼ ਦੀ ਜਿਹੜੀ ਚੌਕੜੀ ਹੈ ਉਹ ਟੁੱਟ ਗਈ।
ਉਹ ਆਪਣੇ ਚੌਥੇ ਸਾਥੀ ਮੁਨਸ਼ੀ ਦੀ ਉਡੀਕ ਕਰਦੇ ਆ। ਹੁਣ ਇਹ ਚਾਰ ਹੈਗੇ ਆ, ਠੀਕ ਹੈ, ਚਾਰ ਹੈ, ਇੱਕ ਬੰਦਾ ਰਹਿ ਗਿਆ, ਕੌਣ ਵੀ? ਮੁਨਸ਼ੀ। ਇੱਕ ਤਾਂ ਹੋ ਗਿਆ ਭਗਤ ਸਿੰਘ, ਇੱਕ ਹੋ ਗਿਆ ਪ੍ਰਤਾਪ, ਇੱਕ ਹੋ ਗਿਆ ਲਾਲ ਤੇ ਇੱਕ ਹੋ ਗਿਆ ਇਹ ਮੁਨਸ਼ੀ। ਇਹ ਚਾਰ ਬੰਦੇ ਹੈ, ਤਿੰਨ ਇਕੱਠੇ ਹੋ ਗਏ ਆ। ਭਗਤ ਸਿੰਘ ਨੂੰ ਕੱਢਤਾ ਨੌਕਰੀ ਤੋਂ ਤੇ ਪ੍ਰਤਾਪ ਤੇ ਲਾਲ ਉਹਦੇ ਕਮਰੇ ਵਿੱਚ ਆਏ ਹੈ ਤੇ ਜਿਹੜਾ ਚੌਥਾ ਸਾਥੀ ਹੈ ਉਹਨਾਂ ਦਾ, ਉਹਦਾ ਨਾਂ ਹੈ ਮੁਨਸ਼ੀ, ਉਹਦੀ ਉਡੀਕ ਕਰ ਰਹੇ ਹੈ। ਭਗਤ ਸਿੰਘ ਚੌਧਰੀ ਨੂੰ ਕਹਿੰਦਾ ਹੈ ਕਿ ਇਸ ਦੁਆਰਾ ਉਹਨਾਂ ਨੂੰ ਤਾਸ਼ ਖੇਡਣ ਖੇਡਣ ਦੀ ਪਈ ਆਦਤ ਕਰਕੇ ਹੀ ਉਸ ਦੀ ਨੌਕਰੀ ਛੁੱਟੀ ਹੋਈ ਹੈ। ਉਹ ਕਹਿੰਦਾ ਵੀ ਜਿਹੜੀਆਂ ਆਪਾਂ ਤਾਸ਼ਾਂ ਖੇਡਦੇ ਆ ਨਾ, ਇਸ ਕਰਕੇ ਹੀ ਮੇਰੀ ਨੌਕਰੀ ਗਈ, ਕਿਉਂਕਿ ਉਸ ਨੇ ਬੀਬੀ ਜੀ ਦੇ ਰੋਕਣ ਦੇ ਬਾਵਜੂਦ ਤਾਸ਼ ਖੇਡਣ ਦੀ ਜਿੱਦ ਕੀਤੀ ਸੀ। ਭਗਤ ਸਿੰਘ ਕਹਿੰਦਾ ਕਿ ਉਸ ਨੂੰ ਨੌਕਰੀ ਦਾ ਫਿਕਰ ਨਹੀਂ, ਪਰ ਮਾਲਕਣ ਦੇ ਬੱਚੇ ਨੀਟੂ ਤੋਂ ਬਿਨਾਂ ਉਸ ਦਾ ਦਿਲ ਨਹੀਂ ਸੀ ਲੱਗਣਾ। ਹੁਣ ਜਿਹੜਾ ਮਾਲਕਣ ਦਾ ਇੱਕ ਬੱਚਾ ਹੁੰਦਾ ਹੈ ਜਿਹਦਾ ਨਾਂ ਹੈ ਨੀਟੂ, ਉਹ ਉਹ ਕਹਿੰਦਾ ਵੀ ਮੇਰਾ ਉਸ ਤੋਂ ਬਿਨਾਂ ਜੀਅ ਨਹੀਂ ਲੱਗਣਾ, ਮੇਰਾ ਨੌਕਰੀ ਤੋਂ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਿਹੜੇ ਜਿਹੜਾ ਮਾਲਕਣ ਦੇ ਬੱਚੇ ਹੈ ਨੀਟੂ, ਉਸ ਤੋਂ ਬਿਨਾਂ ਮੇਰਾ ਜੀਅ ਨਹੀਂ ਲੱਗਣਾ। ਲਾਲ ਚੰਦ ਉਹਨਾਂ ਨੂੰ ਬਾਕੀ ਗੱਲਾਂ ਛੱਡ ਕੇ ਤਾਸ਼ ਬਾਜੀ ਲਾਉਣ ਲਈ ਕਹਿੰਦਾ। ਉਹ ਕਹਿੰਦਾ ਛੱਡ ਪਰਾਂ ਯਾਰ, ਆਪਾਂ ਖੇਡਦੇ ਹਾਂ, ਤਾਸਾਂ ਖੇਡਦੇ ਹਾਂ, ਲਾਲ ਚੰਦ ਕਹਿੰਦਾ। ਭਗਤ ਸਿੰਘ ਲਾਲ ਚੰਦ ਨੂੰ ਫਿਰ ਕਹਿੰਦਾ ਕਿ ਉਸੇ ਕਰਕੇ ਹੀ ਉਸ ਦੀ ਨੌਕਰੀ ਛੁੱਟੀ। ਉਹ ਕਹਿੰਦਾ ਤੇਰੇ ਕਰਕੇ ਗਈ ਹੈ ਬਾਈ ਮੇਰੀ ਨੌਕਰੀ, ਕਿਉਂਕਿ ਉਸ ਦੇ ਆਉਣ ਤੋਂ ਪਹਿਲਾਂ ਉਸ ਨੂੰ ਤਾਸ਼ ਖੇਡਣ ਦੀ ਆਦਤ ਨਹੀਂ ਸੀ। ਇਹ ਇਹੀ ਸੀਗਾ ਲਾਲ ਚੰਦ ਜਿਹੜੇ ਜਿਹਨੇ ਉਹਨਾਂ ਨੂੰ ਆਦਤ ਪਾਈ ਸੀ ਤਾਸ਼ ਖੇਡਣ ਦੀ। ਪ੍ਰਤਾਪ ਵੀ ਇਸ ਗੱਲ ਗੱਲ ਦਾ ਹਮ ਇਸ ਗੱਲ ਦੀ ਹਾਮੀ ਭਰਦਾ। ਉਹ ਕਹਿੰਦਾ ਗੱਲ ਤਾਂ ਤੇਰੀ ਬਾਈ ਸੱਚੀ ਹੈ। ਹੁਣ ਭਗਤਾ, ਲਾਲ ਤੇ ਇਹ ਪ੍ਰਤਾਪ ਤਿੰਨੇ ਇਕੱਠੇ ਬੈਠੇ ਹੈ। ਭਗਤ ਸਿੰਘ ਇਹ ਕਹਿੰਦਾ ਵੀ ਲਾਲ ਚੰਦ ਤੇਰੇ ਕਰਕੇ ਮੈਨੂੰ ਇਹ ਤਾਸ਼ਾਂ ਦੀ ਆਦਤ ਪਈ ਹੈ, ਠੀਕ ਹੈ। ਤੇ ਪ੍ਰਤਾਪ ਵੀ ਫਿਰ ਹਾਮੀ ਭਰਦਾ, ਬਾਈ ਗੱਲ ਤਾਂ ਕਹਿੰਦੇ ਸੱਚੀ ਹੈ ਵੀ ਤੇਰੇ ਕਰਕੇ ਹੀ ਅਸੀਂ ਤਾਸ਼ ਖੇਡਣ ਲੱਗ ਗਏ। ਲਾਲ ਚੰਦ ਕਹਿੰਦਾ ਹੈ ਕਿ ਉਹ ਅਜਿਹੀਆਂ ਗੱਲਾਂ ਕਰਕੇ ਉਸ ਨੂੰ ਪੁਲਿਸ ਕੋਲ ਫੜਾ ਦੇਣਗੇ। ਉਹ ਕਹਿੰਦੇ ਬਾਈ ਯਾਰ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ, ਐਵੇਂ ਕਰਕੇ ਤਾਂ ਤੁਸੀਂ ਮੈਨੂੰ ਪੁਲਿਸ ਨੂੰ ਫੜਾ ਦਿਓਗੇ। ਉਹ ਕਹਿੰਦਾ ਹੈ ਕਿ ਅਸਲ ਵਿੱਚ ਦੋਵੇਂ ਦੋਵੇਂ ਪੱਕੇ ਬੇਲੀ ਬੇਲੀ ਹਨ, ਜੋ ਇੱਕ ਕਹਿੰਦਾ ਦੂਜਾ ਉਸ ਨਾਲ ਹਾਂ ਮਿਲਾ ਦਿੰਦਾ ਹੈ। ਪਰ ਇਹ ਗੱਲ ਇਹ ਹੈ ਕਿ ਇੱਕ ਜਦੋਂ ਭਗਤਾ ਉਹਨੂੰ ਲਾਲ ਨੂੰ ਕਹਿ ਰਿਹਾ ਸੀ ਬਈ ਤਾਸਾਂ ਮੈਂ ਤੇਰੇ ਕਰਕੇ, ਤਾਂ ਦੂ ਪ੍ਰਤਾਪ ਉਹਨੂੰ ਕਹਿਣ ਲੱਗਿਆ ਬਾਈ ਤਾਂ ਗੱਲ ਤਾਂ ਤੇਰੀ ਸੱਚੀ ਹੈ, ਐਵੇਂ ਹੁੰਦਾ, ਤੇਰੇ ਕਰਕੇ ਹੀ ਸਿੱਖੇ ਆ। ਅੱਗੇ ਕੀ ਕਹਿੰਦੇ ਹੈ? ਅਗਲੇ ਪੁੱਛਣਗੇ ਕਿ ਉਹ ਪਹਿਲੇ ਥਾਂ ਤੋਂ ਨੌਕਰੀ ਕਿਉਂ ਛੱਡ ਕੇ ਆਇਆ। ਉਹ ਕਹਿੰਦਾ ਅਗਰ ਮੈਂ ਹੋਰ ਪਾਸੇ ਵੀ ਅਗਰ ਨੌਕਰੀ ਲੱਗਾਂਗਾ, ਠੀਕ ਹੈ, ਫਿਰ ਮੈਨੂੰ ਉਹ ਕਹਿਣਗੇ ਵੀ ਇਹ ਪਹਿਲਾਂ ਕਿੱਥੇ ਨੌਕਰੀ ਕਰਕੇ ਆਇਆ। ਭਗਤ ਸਿੰਘ ਕਹਿੰਦਾ ਹੈ ਕਿ ਇਸ ਲਈ ਸੌ ਬਹਾਨੇ ਬਣ ਜਾਂਦੇ ਹੈ, ਮੈਂ ਸੌ ਬਹਾਨੇ ਮਾਰ ਦਿਆਂਗਾ। ਲਾਲਚੰਦ ਉਹਨਾਂ ਨੂੰ ਖੱਪ ਬੰਦ ਕਰਕੇ ਸਵਾਦ ਨਾਲ ਤਾਸ਼ ਖੇਡਣ ਲਈ ਕਹਿੰਦਾ ਹੈ। ਉਹ ਕਹਿੰਦਾ ਯਾਰ ਤੁਸੀਂ ਖੱਪ ਬੰਦ ਕਰੋ, ਇਹ ਲੜਾਈ ਦੰਗਾ ਬੰਦ ਕਰੋ, ਆਪਾਂ ਇੱਕ ਦੂਜੇ 'ਤੇ ਊਈਂ ਇਲਜ਼ਾਮ ਲਾਈ ਜਾਂਦੇ ਹਾਂ, ਆ ਜਾਓ ਤਾਸ਼ਾਂ ਖੇਡਦੇ ਹਾਂ। ਪ੍ਰਤਾਪ ਲਾਲਚੰਦ ਨੂੰ ਆਪਣੇ ਸਾਥੀ ਮੁਨਸ਼ੀ ਨੂੰ ਪੱਤਿਆਂ ਬਾਰੇ ਕੁਝ ਦੱਸਣ ਤੋਂ ਰੋਕਦਾ ਹੈ। ਠੀਕ ਹੈ, ਮੁਨਸ਼ੀ ਕਹਿੰਦਾ ਹੈ ਕਿ ਉਹ ਉਮਰ ਵਿੱਚ ਛੋਟਾ ਹੈ, ਇਸ ਕਰਕੇ ਉਸ ਨੂੰ ਹਰ ਕੋਈ ਦਬਾਉਂਦਾ ਹੈ। ਉਹ ਕਹਿੰਦਾ ਮੈਂ ਉਮਰ 'ਚ ਛੋਟਾ ਹੈ ਤਾਂ ਕਰਕੇ ਮੈਨੂੰ ਹਰ ਕੋਈ ਦਬਾ ਲੈਂਦਾ ਹੈ।
ਹੁਣ ਜਿਹੜਾ ਇਹ ਲਾਲ ਸੀਗਾ, ਇਹ ਆਪਦੇ ਸਾਥੀ ਮੁਨਸ਼ੀ ਨੂੰ, ਕਿਉਂਕਿ ਹੁਣ ਮੁਨਸ਼ੀ ਵੀ ਆ ਗਿਆ, ਜਦੋਂ ਇਹ ਖੇਡਣ ਲੱਗ ਗਿਆ ਉਹ ਮੁਨਸ਼ੀ ਵੀ ਆ ਗਿਆ, ਠੀਕ ਹੈ, ਚਾਰੇ ਇਕੱਠੇ ਹੋ ਗਏ ਆ। ਹੁਣ ਜਿਹੜਾ ਇਹ ਲਾਲ ਚੰਦ ਹੈ, ਉਹ ਆਪਦੇ ਸਾਥੀ ਮੁਨਸ਼ੀ ਨੂੰ ਪੱਤਿਆਂ ਬਾਰੇ ਕੁਝ ਦੱਸਣ ਲੱਗ ਜਾਂਦਾ ਵੀ ਆ ਐਵੇਂ ਹੁੰਦਾ, ਆ ਐਵੇਂ ਹੁੰਦਾ, ਠੀਕ ਹੈ। ਫਿਰ ਪ੍ਰਤਾਪ ਉਹਨੂੰ, ਲਾਲ ਚੰਦ ਨੂੰ ਰੋਕਦਾ, ਬਾਈ ਤੂੰ ਕਿਉਂ ਦੱਸਦਾ ਉਹਨੂੰ? ਮੁਨਸ਼ੀ ਕਹਿੰਦਾ ਕਿ ਉਹ ਉਮਰ ਵਿੱਚ ਛੋਟਾ ਹੈ। ਉਹ ਕਹਿੰਦਾ ਵੀ ਇਹ ਉਮਰ ਵਿੱਚ ਛੋਟਾ, ਕਿ ਉਹ ਉਮਰ ਵਿੱਚ ਛੋਟਾ ਹੈ, ਇਸ ਕਰਕੇ ਉਸ ਨੂੰ ਹਰ ਕੋਈ ਦਬਾਉਂਦਾ ਹੈ। ਉਹ ਦੱਸਦਾ ਹੈ ਕਿ ਅੱਜ ਉਸਦੀ ਬੀਬੀ ਨੇ ਵੀ ਉਸ ਦੇ ਕੰਨ ਪੁੱਟੇ ਸਨ ਅਤੇ ਇਸ ਦਾ ਕਾਰਨ ਇਹ ਸੀ ਕਿ ਬੀਬੀ ਜੀ ਨੂੰ ਕਿੱਧਰੋਂ ਉਸ ਦੇ ਤਾਸ਼ ਖੇਡਣ ਬਾਰੇ ਪਤਾ ਲੱਗ ਗਿਆ ਸੀ। ਉਹ ਕਹਿੰਦਾ ਵੀ ਅੱਜ ਮੇਰੇ ਕੰਨ ਪੱਟੇ ਸੀਗੇ ਅਤੇ ਕਿਉਂ ਪੱਟੇ ਸੀਗੇ? ਕਿਉਂਕਿ ਕਿਸੇ ਨੇ ਦੱਸਤਾ ਕਿ ਮੈਂ ਤਾਸਾਂ ਖੇਡਦਾ। ਪ੍ਰਤਾਪ ਕਹਿੰਦਾ ਕਿ ਉਸਦੀ ਬੀਬੀ ਉਸ ਨੂੰ ਕੁਝ ਆ ਆਖ ਕੇ ਤਾਂ ਵੇਖੇ, ਉਸ ਵੇਲੇ ਉਹ ਉਸੇ ਵੇਲੇ ਮੂੰਹ ਭੰਨਵਾਂ ਜਵਾਬ ਦਿੰਦਾ ਹੈ, ਉਸ ਨੂੰ ਕੋਈ ਰੋਕਣ ਵਾਲਾ ਨਹੀਂ। ਭਗਤ ਸਿੰਘ ਕਹਿੰਦਾ ਹੈ ਕਿ ਉਹ ਵੀ ਉਸ ਵਾਂਗ ਨੌਕਰੀ ਤੋਂ ਕੱਢਿਆ ਜਾਵੇਗਾ। ਉਹ ਕਹਿੰਦਾ ਵੀ ਤੇਰੀ ਵੀ ਨੌਕਰੀ ਗਈ ਸਮਝ ਲੈ ਹੁਣ। ਪ੍ਰਤਾਪ ਭਗਤ ਸਿੰਘ ਨੂੰ ਕਹਿੰਦਾ ਹੈ ਕਿ ਉਸ ਦੀ ਬੀਬੀ ਉਸ ਦੇ ਕੰਮਾਂ ਵਿੱਚ ਉਸ ਦੀ ਬੀਬੀ ਵਾਂਗਾਂ ਨਿੱਕੀ ਨਿੱਕੀ ਗੱਲ 'ਤੇ ਨੁਕਸ ਨਹੀਂ ਕੱਢਦੀ। ਇਹ ਕਹਿੰਦਾ ਬਈ ਤੇਰੀ ਬੀਬੀ ਤਰ੍ਹਾਂ ਨਹੀਂ ਹੈ। ਭਗਤ ਸਿੰਘ ਪ੍ਰਤਾਪ ਨੂੰ ਆਪਣੀ ਬੀਬੀ ਦੇ ਨੁਕਸ ਕੱਢ ਤੇ ਉਸ ਦੀਆਂ ਨਕਲਾਂ ਲਾਉਣ ਵਿਰੁੱਧ ਖਬਰਦਾਰ ਕਰਦਾ ਹੈ। ਬਾਈ ਤੂੰ ਕਹਿੰਦੇ ਨਕਲਾਂ ਨਾ ਲਾ, ਠੀਕ ਹੈ, ਚੰਬ ਲਏਗਾ ਮੇਰੇ ਤੋਂ। ਲਾਲ ਸਿੰਘ ਦੋਹਾਂ ਨੂੰ ਆਪਣੀਆਂ ਬੀਬੀਆਂ ਪਿੱਛੇ ਲੜਨ ਤੋਂ ਰੋਕਦਾ ਹੈ। ਉਹ ਕਹਿੰਦੇ ਕਿਉਂ ਤੁਸੀਂ ਲੜੀ ਜਾਂਦੇ ਹੋ ਆਪਸਰੀ ਦੇ ਵਿੱਚ, ਲੜਨਾ ਬੰਦ ਕਰੋ। ਭਗਤ ਸਿੰਘ ਕਹਿੰਦਾ ਹੈ ਕਿ ਉਹ ਕਿਸੇ ਨੂੰ ਆਪਣੀ ਬੀਬੀ ਦੀ ਨਕਲ ਨਹੀਂ ਲਾਉਣ ਦੇਵੇਗਾ। ਉਹ ਕਹਿੰਦਾ ਅਗਰ ਮੇਰੀ ਬੀਬੀ ਦੀ ਕਿਸੇ ਨੇ ਨਕਲ ਲਾਈ ਤਾਂ ਖਬਰਦਾਰ। ਪ੍ਰਤਾਪ ਦੇ ਇਹ ਕਹਿਣ 'ਤੇ ਕਿ ਉਹ ਨਕਲ ਲਾਵੇਗਾ, ਭਗਤ ਸਿੰਘ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਦੀਆਂ ਜਾਭਾਂ ਭੰਨ ਦੇਵੇਗਾ। ਉਹ ਕਹਿੰਦਾ ਹੁਣ ਤੂੰ ਅਗਰ ਨਕਲ ਲਾਈ ਨਾ, ਮੈਂ ਤੇਰੀਆਂ ਜਾਭਾਂ ਭੰਨ ਦਿਆਂਗਾ। ਪ੍ਰਤਾਪ ਤਾਨੇਬਾਜ਼ੀ ਵਿੱਚ ਆ ਕੇ ਨੀਟੂ ਸੰਬੰਧੀ ਉਸ ਦੀ ਨਕਲ ਲਾਉਂਦਾ। ਹੁਣ ਇਹ ਜਿਹੜਾ ਨੀਟੂ ਸੀਗਾ, ਉਹ ਜਿਹੜੀ ਮਾਲਕਣ ਸੀਗੀ ਉਹਦਾ ਉਹਦਾ ਕੋਈ ਬੱਚਾ ਹੈ, ਠੀਕ ਹੈ, ਨੀਟੂ, ਉਸ ਬਾਰੇ ਉਸ ਦੀ ਨਕਲ ਲਾਉਂਦਾ ਹੈ। ਇਸ ਉੱਤੇ ਭਗਤ ਸਿੰਘ ਤੇ ਪ੍ਰਤਾਪ ਦੋਵੇਂ ਗੁੱਥਮ ਗੁੱਥਾ ਹੋ ਜਾਂਦੇ ਆ। ਹੁਣ ਉਹ ਇਹ ਲੜਨ ਲੱਗ ਪਏ ਦੋਨੇ ਅਤੇ ਇੱਕ ਦੂਜੇ ਦੇ ਮਗਰ ਦੌੜਦੇ ਆ। ਹੁਣ ਲੜ ਪੈਂਦੇ ਆ ਤੇ ਇੱਕ ਦੂਜੇ ਦੇ ਪਿੱਛੇ ਭੱਜਣ ਲੱਗ ਜਾਂਦੇ ਆ। ਲਾਲ ਚੰਦ ਭਗਤ ਸਿੰਘ ਨੂੰ ਫੜ ਲੈਂਦਾ ਹੈ। ਹੁਣ ਲਾਲ ਚੰਦ ਨੇ ਭਗਤੇ ਨੂੰ ਫੜ ਲਿਆ, ਜਿਸ ਤੇ ਜਿਸ ਤੇ ਤੀ ਜਿਸ ਨੇ ਤੀ ਪ੍ਰਤਾਪ ਨੂੰ ਫੜਿਆ ਹੋਇਆ ਹੈ। ਅਸਲ ਵਿੱਚ ਪ੍ਰਤਾਪ ਦੀ ਨੀਅਤ ਭਗਤ ਸਿੰਘ ਨਾਲ ਲੜਨ ਦੀ ਨਹੀਂ, ਸਗੋਂ ਉਸ ਨੂੰ ਛੇੜਨ ਦੀ ਹੀ ਸੀ। ਫਿਰ ਪ੍ਰਤਾਪ ਨਹੀਂ ਚਾਹੁੰਦਾ ਸੀ ਕਿ ਉਹ ਉਸ ਨਾਲ ਲੜੇ, ਪਰ ਉਹ ਉਹ ਮਜ਼ਾਕ ਕਰਦਾ ਪਿਆ ਸੀ ਵਿਚਾਰਾ ਉਹਦੇ ਨਾਲ, ਅਤੇ ਉਹ ਮਜ਼ਾਕ ਮਜ਼ਾਕ ਵਿੱਚ ਉਸ ਨੂੰ ਛੇੜਦਾ ਪਿਆ ਸੀ। ਪਰ ਭਗਤ ਸਿੰਘ ਅਜਿਹੀ ਛੇੜਖਾਨੀ ਬਰਦਾਸ਼ਤ ਨਹੀਂ ਕਰਦਾ ਅਤੇ ਉਹ ਪ੍ਰਤਾਪ ਦੇ ਤਿੰਨ ਚਾਰ ਮੁੱਕੇ ਮਾਰਦਾ ਹੈ। ਲੋ ਜੀ, ਹੋ ਗਈ ਲੜਾਈ, ਕਿਉਂਕਿ ਉਹ ਭਗਤ ਸਿੰਘ ਉਹਨੂੰ ਐਂ ਲੱਗਦਾ ਸੀਗਾ ਵੀ ਇਹ ਮੇਰੇ ਨਾਲ ਜਾਣ ਕੇ ਪੰਗੇ ਲਈ ਜਾਂਦੇ ਆ, ਮਜ਼ਾਕ ਨਹੀਂ ਕਰਦੇ ਪਏ, ਸੱਚੀਓ ਕਰੀ ਜਾਂਦੇ ਆ ਮੇਰੇ ਨਾਲ। ਇਸ ਕਰਕੇ ਉਹ ਇਹ ਛੇੜਖਾਨੀ ਬਰਦਾਸ਼ਤ ਨਹੀਂ ਕਰਦਾ ਅਤੇ ਪ੍ਰਤਾਪ ਦੇ ਉਹ ਸਰਕਾ ਦਿੰਦਾ। ਪਰ ਪ੍ਰਤਾਪ ਅੱਗੋਂ ਮੁਕਾਬਲਾ ਨਹੀਂ ਕਰਦਾ। ਪ੍ਰਤਾਪ ਕਹਿੰਦਾ ਚਲੋ ਛੱਡੋ ਪਰਾਂ, ਭਗਤਾ ਗੁੱਸੇ ਵਿੱਚ ਆ ਗਿਆ, ਠੀਕ ਹੈ।
ਭਗਤ ਸਿੰਘ ਪ੍ਰਤਾਪ ਨੂੰ ਕਹਿੰਦਾ ਹੈ ਕਿ ਉਸ ਨੇ ਉਸ ਦੀ ਬੀਬੀ ਦੇ ਖਿਲਾਫ ਗੱਲਾਂ ਕਿਉਂ ਕੀਤੀਆਂ। ਉਹ ਕਹਿੰਦਾ ਮੇਰੀ ਬੀਬੀ ਦੇ ਖਿਲਾਫ ਗੱਲਾਂ ਕਿਉਂ ਕੀਤੀਆਂ ਇਹਨੇ, ਇਹਦਾ ਕੀ ਹੱਕ ਬਣਦਾ ਮੇਰੀ ਬੀਬੀ ਦੇ ਖਿਲਾਫ ਗੱਲਾਂ ਕਰਨ ਦਾ, ਤੇ ਉਸ ਨੂੰ ਨੀਟੂ ਦਾ ਮਖੌਲ ਕਿਉਂ ਕੀਤਾ ਹੈ, ਵੀ ਇਹ ਨੀਟੂ ਦਾ ਮਖੌਲ ਕਿਉਂ ਕਰਦਾ ਪਿਆ। ਪ੍ਰਤਾਪ ਸਿੰਘ ਕਹਿੰਦਾ ਹੈ ਕਿ ਉਸ ਦੀ ਮਾਲਕਾਂ ਪ੍ਰਤੀ ਨਿਮਕ ਹਲਾਲੀ ਨੂੰ ਜਾਣਦਾ ਹੈ। ਉਸ ਨੂੰ ਪਤਾ ਹੈ ਕਿ ਉਹ ਮਾਲਕਾਂ ਦੀ ਰੱਦੀ ਲੁਕ ਲੁਕ ਕੇ ਵੇਚਦਾ ਹੈ। ਉਹ ਕਹਿੰਦਾ ਹੈ ਕਿ ਉਸ ਦੇ ਮਾਲਕਾਂ ਵਿੱਚ ਉਸ ਨੂੰ ਕੁਝ ਆਖਣ ਦੀ ਹਿੰਮਤ ਨਹੀਂ। ਭਗਤ ਸਿੰਘ ਕਹਿੰਦਾ ਹੈ ਕਿ ਉਹ ਜਾਣਦਾ ਹੈ ਕਿ ਉਸ ਨੇ ਪੰਜ ਰੁਪਏ ਜੁਰਮਾਨਾ ਭਰਿਆ ਸੀ। ਪ੍ਰਤਾਪ ਨੂੰ ਕਹਿੰਦਾ ਹੈ ਕਿ ਉਸ ਦੀ ਬੀਬੀ ਕੰਜੂਸ ਹੈ। ਲੋ ਜੀ, ਆ ਗਿਆ ਇੱਕ ਹੋਰ। ਜਦ ਕਿ ਉਸਦੇ ਘਰ ਖੁੱਲ੍ਹ ਡੁੱਲ ਹੈ। ਪ੍ਰਤਾਪ ਉਸ ਨੂੰ ਪੁੱਛਦਾ ਹੈ ਕਿ ਜੇਕਰ ਉਹ ਮਾਲਕਾਂ ਦਾ ਐਡਾ ਹੀ ਖੈਰ ਖਾਹ ਹੈ ਤਾਂ ਉਹਨਾਂ ਨੇ ਉਸ ਨੂੰ ਨੌਕਰੀ ਤੋਂ ਕਿਉਂ ਕੱਢਿਆ, ਵੀ ਤੇਰੇ ਜਿਹੜੇ ਮਾਲਕ ਹੈ ਉਹ ਇੰਨੇ ਹੀ ਚੰਗੇ ਹੈ ਤਾਂ ਫਿਰ ਤੈਨੂੰ ਨੌਕਰੀ ਤੋਂ ਕਿਉਂ ਕੱਢਤਾ ਵੀ। ਭਗਤ ਸਿੰਘ ਕਹਿੰਦਾ ਹੈ ਕਿ ਉਸ ਨੂੰ ਨੌਕਰੀ ਤੋਂ ਕਿਸੇ ਨੇ ਨਹੀਂ ਕੱਢਿਆ, ਉਹ ਤਾਂ ਐਵੇਂ ਹੀ ਝੂਠ ਬੋਲਿਆ ਸੀ। ਪ੍ਰਤਾਪ ਉਸ ਦੀ ਗੱਲ 'ਤੇ ਯਕੀਨ ਨਹੀਂ ਕਰਦਾ। ਲਾਲ ਚੰਦ ਕਹਿੰਦਾ ਹੈ ਕਿ ਚਲੋ ਸ਼ਾਮੀ ਸੱਚ ਝੂਠ ਦਾ ਫੈਸਲਾ ਹੋ ਜਾਏਗਾ। ਉਹ ਤਾਸ਼ ਦੀ ਇੱਕ ਹੋਰ ਬਾਜੀ ਲਾਉਣ ਲਈ ਕਹਿੰਦਾ ਹੈ। ਮੈਨੂੰ ਲੱਗਦਾ ਲਾਲ ਤਾਂ ਪੱਕਾ ਹੀ ਇਹ ਤਾਸ਼ਾਂ ਖੇਡਣ ਦਾ ਸ਼ੌਕੀਨ ਹੈ। ਇਹ ਸਾਰਿਆਂ ਨੂੰ ਕਹਿੰਦਾ ਵੀ ਸਾਰਾ ਕੰਮ ਛੱਡੋ ਤੇ ਤਾਸ਼ਾਂ ਖੇਡਦੇ ਹਾਂ, ਵੀ ਬਾਜੀ ਲਾਉਂਦੇ ਹਾਂ। ਭਗਤ ਸਿੰਘ ਕਹਿੰਦਾ ਹੈ ਕਿ ਉਸ ਨੇ ਇੱਥੇ ਥੋੜ੍ਹਾ ਜਿਹਾ ਪੀ ਡੀ ਐਫ ਦੇ ਵਿੱਚ ਸ਼ਾਇਦ ਕੋਈ ਪ੍ਰੋਬਲਮ ਹੈ ਤੇ ਮੈਂ ਤੁਹਾਨੂੰ ਸਿੱਧਾ ਹੀ ਦੱਸ ਦਿੰਦਾ ਇੱਕ ਵਾਰੀ ਫਿਰ। ਅਸੀਂ ਥੋੜ੍ਹਾ ਜਿਹਾ ਇਹ ਮਿਸਪ੍ਰਿੰਟ ਆ ਗਿਆ ਇੱਥੇ ਤੇ ਇੱਕ ਵਾਰੀ ਸਿੱਧਾ ਹੀ ਪੜ੍ਹ ਲੈਂਦੇ ਹਾਂ। ਭਗਤ ਸਿੰਘ ਕਹਿੰਦਾ ਕਿ ਉਸਨੇ ਪ੍ਰਤਾਪ ਨੂੰ ਆਪਣਾ ਆੜੀ ਨਹੀਂ ਬਣਾਉਣਾ। ਪ੍ਰਤਾਪ ਵੀ ਕਹਿੰਦਾ ਕਿ ਉਸਨੇ ਵੀ ਉਸਦਾ ਆੜੀ ਨਹੀਂ ਬਣਨਾ। ਉਹਨੂੰ ਕਹਿੰਦਾ ਆਪਾਂ ਜਦੋਂ ਖੇਡਾਂਗੇ ਨਾ, ਹੁਣ ਆਪਾਂ ਬੇਲੀ ਮਿੱਤਰ ਨਹੀਂ ਹੈ। ਲਾਲ ਚੰਦ ਕਹਿੰਦਾ ਕਿ ਉਹ ਐਡੇ ਪੱਕੇ ਬੇਲੀ ਹੁੰਦੇ ਸਨ, ਪਰ ਨਿੱਕੀ ਜਿਹੀ ਗੱਲ ਉੱਤੇ ਪਾਟ ਬੈਠੇ ਹਨ, ਵੀ ਉਹ ਲੜ ਪਏ, ਛੋਟੀ ਜਿਹੀ ਗੱਲ ਪਿੱਛੇ ਲੜ ਪਏ ਐਵੇਂ। ਹੁਣ ਭਗਤ ਸਿੰਘ ਤੇ ਮੁਨਸ਼ੀ ਆੜੀ ਬਣ ਜਾਂਦੇ ਹੈ ਤੇ ਖੇਲ ਆਰੰਭ ਹੋ ਜਾਂਦਾ ਹੈ। ਹੁਣ ਭਗਤ ਸਿੰਘ ਤੇ ਮੁਨਸ਼ੀ ਦੋਨੇ ਇਕੱਠੇ ਹੋ ਗਏ। ਲਾਲ ਚੰਦ ਪੱਤੇ ਵੰਡਦਾ ਹੈ ਤੇ ਭਗਤ ਸਿੰਘ ਰੰਗ ਚਿੜੀਆਂ ਚਿੜੀਆ ਦੱਸਦਾ ਹੈ। ਪ੍ਰਤਾਪ ਭਗਤ ਸਿੰਘ ਤੇ ਲਾਲ ਚੰਦ ਦੀ ਗੱਲ ਵਿੱਚ ਬੋਲ ਪੈਂਦਾ ਹੈ। ਭਗਤ ਸਿੰਘ ਲਾਲ ਚੰਦ ਨੂੰ ਕਹਿੰਦਾ ਕਿ ਜੇਕਰ ਪ੍ਰਤਾਪ ਉਸ ਦੀ ਗੱਲ ਵਿੱਚ ਬੋਲਿਆ ਤਾਂ ਉਹ ਖੇਡੇਗਾ ਨਹੀਂ। ਉਹ ਕਹਿੰਦਾ ਅਗਰ ਪ੍ਰਤਾਪ ਵਿਚਾਲੇ ਬੋਲ ਪਿਆ ਨਾ, ਮੈਂ ਨਹੀਂ ਖੇਡਦਾ। ਠੀਕ ਹੈ, ਮਤਲਬ ਭਗਤ ਸਿੰਘ ਕਹਿੰਦਾ ਇਹ ਦੋਨਾਂ ਦੀ ਵਿਗੜ ਗਈ ਹੈ। ਭਗਤ ਸਿੰਘ ਤੇ ਪ੍ਰਤਾਪ ਹੁਣ ਦੋਨੇ ਆਪ ਆਪਸ ਦੇ ਵਿੱਚ ਇੰਨੇ ਵਿਗੜ ਗਏ ਹੈ ਕਿ ਦੋਨਾਂ ਦੇ ਵਿੱਚ ਪਾਟ ਆ ਜਾਂਦੀ ਹੈ। ਠੀਕ ਹੈ, ਅੱਗੇ ਭਗਤ ਸਿੰਘ ਮੁਨਸ਼ੀ ਦੀ ਖੇਡ ਨੂੰ ਪਸੰਦ ਨਹੀਂ ਕਰਦਾ। ਹੁਣ ਜਿਹੜਾ ਭਗਤ ਸਿੰਘ ਹੈ ਉਹ ਮੁਨਸ਼ੀ ਦੀ ਖੇਡ ਨੂੰ ਪਸੰਦ ਨਹੀਂ ਕਰਦਾ, ਉਹ ਵਧੀਆ ਨਹੀਂ ਖੇਡਦਾ ਸੀ। ਪ੍ਰਤਾਪ ਫਿਰ ਬੋਲਦਾ, ਲਾਲ ਚੰਦ ਨੂੰ ਸ਼ਿਕਾਇਤ ਹੁੰਦੀ ਹੈ ਕਿ ਪ੍ਰਤਾਪ ਨੇ ਗੱਲਾਂ ਗੱਲਾਂ ਵਿੱਚ ਹੀ ਬਾਜੀ ਹਾਰ ਦਿੱਤੀ ਹੈ। ਲਾਲ ਚੰਦ ਫਿਰ ਪਤੇ ਰਲਾਉ ਪੱਤੇ ਰਲਾਉਂਦਾ ਹੈ। ਉਹ ਭਗਤ ਸਿੰਘ ਨੂੰ ਕਹਿੰਦਾ ਹੈ ਕਿ ਜੇਕਰ ਤਾਸ਼ ਖੇਡਣੀ ਹੋਵੇ ਤਾਂ ਫਿਰ ਹੋਰ ਪਾਸੇ ਧਿਆਨ ਨਾ ਦੇਈਦਾ। ਭਗਤ ਸਿੰਘ ਕਹਿੰਦਾ ਹੈ ਕਿ ਉਹ ਤਾਂ ਪੱਕਾ ਜੁਆਰੀਆ ਹੈ। ਹੁਣ ਆ ਜਾਓ ਇਹਦੇ ਪੀ ਡੀ ਐਫ 'ਚ।
ਪਰ ਉਸ ਨੇ ਨਾਲ ਉਹਨਾਂ ਨੂੰ ਵੀ ਖਰਾਬ ਕੀਤਾ ਹੈ। ਠੀਕ ਹੈ, ਉਹ ਪੱਤੇ ਜੁਆਰੀਆਂ ਉਹ ਪੱਤੇ ਪੁਆ ਕੇ ਸੁੱਟਦਾ ਹੈ ਅਤੇ ਕਹਿੰਦਾ ਹੈ ਕਿ ਉਸ ਨੇ ਤਾਸ਼ ਨਹੀਂ ਖੇਡਣੀ। ਹੁਣ ਉਹ ਲੜ ਪਿਆ, ਉਸਨੇ ਕਿਹਾ ਵੀ ਮੈਂ ਨਹੀਂ ਖੇਡਦਾ। ਪ੍ਰਤਾਪ ਕਹਿੰਦਾ ਕਿ ਉਸ ਨੂੰ ਫਿਕਰ ਹੈ ਕਿ ਉਸ ਨੂੰ ਰਾਤ ਨੂੰ ਰੋਟੀ ਕਿੱਥੋਂ ਮਿਲੇਗੀ। ਆਹ ਆਹ ਨਹੀਂ ਹਟਦਾ ਪਿਆ ਛੇੜਨੋਂ, ਦੇਖ ਲਓ। ਪ੍ਰਤਾਪ ਜਿਹੜਾ ਉਹ ਫੇਰ ਉਹਨੂੰ ਕਹਿੰਦਾ ਕਿ ਰਾਤ ਨੂੰ ਇਹ ਰੋਟੀ ਕਿੱਥੋਂ ਖਾਊਗਾ ਵੀ। ਇਹ ਸੁਣ ਕੇ ਭਗਤ ਸਿੰਘ ਉਸ ਨੂੰ ਬਕਵਾਸ ਬੰਦ ਕਰਨ ਲਈ ਕਹਿੰਦਾ, ਤੂੰ ਕਹਿੰਦਾ ਬਕਵਾਸ ਬੰਦ ਕਰ ਲੈ ਤੇਰੀ, ਅਤੇ ਨਾਲ ਹੀ ਗਾਲ ਕੱਢਦਾ। ਪ੍ਰਤਾਪ ਕਹਿੰਦਾ ਕਿ ਇਹ ਬਕਵਾਸ ਨਹੀਂ, ਜੇਕਰ ਉਸ ਵਿੱਚ ਹਿੰਮਤ ਹੈ ਤਾਂ ਉਹ ਆਪਣੇ ਮਾਲਕਾਂ ਦੇ ਘਰ ਜਾ ਕੇ ਦਿਖਾਵੇ। ਉਹ ਕਹਿੰਦਾ ਤੇਰੇ 'ਚ ਹਿੰਮਤ ਹੈ ਨਾ, ਜਿੱਥੋਂ ਤੈਨੂੰ ਨੌਕਰੀ ਤੋਂ ਕੱਢਿਆ ਤੂੰ ਉੱਥੇ ਹੀ ਵਾਪਿਸ ਜਾ। ਇਸ ਗੱਲ 'ਤੇ ਦੋਹਾਂ ਵਿੱਚ ਦਸ ਦਸ ਰੁਪਈਆਂ ਦੀ ਸ਼ਰਤ ਲੱਗ ਜਾਂਦੀ ਆ। ਦੇਖ ਲਓ, ਸ਼ਰਤ ਵੀ ਲੱਗ ਗਈ ਹੁਣ ਦਸ ਦਸ ਰੁਪਈਆਂ ਦੀ। ਲਾਲ ਚੰਦ ਦੋਹਾਂ ਵਿੱਚ ਮੁਨਸ਼ੀ ਬਣ ਜਾਂਦਾ ਹੈ। ਆਹ ਦੇਖ ਲਓ, ਚੌਧਰੀ ਤਾਂ ਪਹਿਲਾਂ ਹੀ ਸੀਗਾ ਇਹ, ਅਤੇ ਹੁਣ ਇਹ ਮੁਨਸ਼ੀ ਵੀ ਬਣ ਗਿਆ, ਵੀ ਇਹ ਵਿਚੋਲਾ ਬਣ ਗਿਆ ਦੋਨਾਂ ਦੇ ਵਿੱਚ। ਹੁਣ ਪੈਸੇ ਇਹਦੇ ਕੋਲ ਹੋਣੇ ਮੇਰੇ ਹਿਸਾਬ ਨਾਲ। ਪ੍ਰਤਾਪ ਦੀ ਜੇਬ ਵਿੱਚੋਂ ਪੰਜ ਰੁਪਏ ਨਿਕਲੇ। ਆਹ ਗਰੀਬ ਹੈ ਵਿਚਾਰਾ, ਉਹਦੀ ਜੇਬ 'ਚੋਂ ਦ ਸ਼ਰਤ ਲੱਗੀ ਹੈ ਪੰਜ ਪੰਜ ਦਸ ਦਸ ਦੀ, ਅਤੇ ਪ੍ਰਤਾਪ ਦੀ ਜੇਬ 'ਚੋਂ ਨਿਕਲੇ ਹੈ ਪੰਜ ਰੁਪਈਏ। ਉਸਦੇ ਪੰਜ ਰੁਪਏ ਲਾਲ ਚੰਦ ਆਪਣੇ ਕੋਲੋਂ ਪਾਉਣ ਬਾਰੇ ਕਹਿ ਦਿੰਦਾ ਹੈ। ਆ ਲਾਲ ਚੰਦ ਕਹਿੰਦਾ ਚੱਲ ਪੰਜ ਰੁਪਈਏ ਮੈਂ ਦੇ ਦਿਆਂਗਾ। ਭਗਤ ਸਿੰਘ ਉਸ ਨੂੰ ਦਸ ਰੁਪਏ ਦੇ ਦਿੰਦਾ ਹੈ। ਜਿਹੜਾ ਭਗਤ ਸਿੰਘ ਸੀਗਾ ਉਹਨੇ ਵੀ ਦਸ ਰੁਪਈਏ ਦੇ ਦਿੱਤੇ। ਲਾਲ ਚੰਦ ਭਗਤ ਸਿੰਘ ਨੂੰ ਮਾਲਕਾਂ ਦੇ ਘਰ ਵਿੱਚ ਸਿਰਫ ਦਸ ਮਿੰਟ ਲਾਉਣ ਲਈ ਕਹਿੰਦਾ ਹੈ, ਕਿਉਂਕਿ ਉਹਨਾਂ ਵੀ ਜਾ ਕੇ ਘਰਾਂ ਦੇ ਕੰਮ ਕਰਨੇ ਸਨ। ਉਹ ਕਹਿੰਦਾ ਬਸ ਤੈਨੂੰ ਮਾਲਕ ਦੇ ਘਰੇ ਜਾ ਕੇ ਤੈਨੂੰ ਦਸ ਮਿੰਟ ਲਾਉਣੇ ਆ, ਅਗਰ ਤੂੰ ਲਾਇਆ ਤਾਂ ਇਹ ਪੈਸੇ ਤੇਰੇ। ਭਗਤ ਸਿੰਘ ਜਾਂਦਾ ਹੈ ਅਤੇ ਪ੍ਰਤਾਪ ਕਹਿੰਦਾ ਹੈ ਕਿ ਹੁਣ ਜਾ ਕੇ ਬੀਬੀ ਦੀਆਂ ਮਿੰਨਤਾਂ ਕਰੇਗਾ, ਪਰ ਉਹ ਅੱਗੋਂ ਮੰਨੇਗੀ। ਉਹ ਬੜੇ ਯਕੀਨ ਨਾਲ ਕਹਿੰਦਾ ਹੈ ਕਿ ਭਗਤ ਸਿੰਘ ਨੌਕਰੀ ਤੋਂ ਕੱਢਿਆ ਗਿਆ ਹੈ। ਉਹ ਕਹਿੰਦਾ ਹੈ ਕਿ ਉਹ ਭਗਤ ਸਿੰਘ ਨਾਲ ਲੜਿਆ ਨਹੀਂ ਸੀ, ਸਗੋਂ ਮਸਕਰੀਆਂ ਹੀ ਕਰਦਾ ਸੀ। ਹਾਂ, ਲੱਗ ਲੱਗ ਵੀ ਇਹੀ ਰਿਹਾ ਕਿ ਉਹਦੇ ਨਾਲ ਉਹ ਮਜ਼ਾਕ ਕਰ ਰਿਹਾ। ਪਰ ਉਹ ਜਾਣਦਾ ਹੈ ਕਿ ਜਦੋਂ ਭਗਤ ਸਿੰਘ ਨੂੰ ਗੁੱਸਾ ਆ ਜਾਂਦਾ ਹੈ ਤਾਂ ਉਹ ਅੱਗਾ ਪਿੱਛਾ ਭੁੱਲ ਜਾਂਦਾ ਹੈ ਅਤੇ ਲੜਨ ਹੀ ਲੱਗ ਪੈਂਦਾ ਹੈ। ਹੁੰਦੇ ਹੈ ਬੇਲੀ ਜਿਹੜੇ ਮਿੱਤਰ ਹੁੰਦੇ ਆ, ਚਾਰ ਪੰਜ ਜਣਿਆਂ ਦਾ ਗਰੁੱਪ ਹੁੰਦਾ, ਉਹਦੇ ਵਿੱਚ ਇੱਕ ਦੋ ਬੰਦਾ ਇਹੋ ਜਿਹਾ ਹੁੰਦਾ ਹੀ ਹੈ। ਉਹ ਕਹਿੰਦਾ ਕਿ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਅੱਜ ਉਸ ਦੀ ਗੱਲ ਤੋਂ ਬਿਨਾਂ ਗੁੱਸੇ ਵਿੱਚ ਆ ਜਾਏਗਾ। ਮੁਨਸ਼ੀ ਕਹਿੰਦਾ ਕਿ ਬੀਬੀਆਂ ਕਿਹੜੀਆਂ ਉਹਨਾਂ ਨੂੰ ਆਪਣੇ ਵਾਂਗ ਰੱਖਦੀਆਂ, ਇਸ ਕਰਕੇ ਉਹਨਾਂ ਨੂੰ ਪਿੱਛੇ ਨਹੀਂ ਲੜਨਾ ਚਾਹੀਦਾ, ਉਹਨਾਂ ਦੇ ਪਿੱਛੇ ਨਹੀਂ ਲੜਨਾ ਚਾਹੀਦਾ। ਵੀ ਜਿਹੜੀ ਬੀਬੀਆਂ ਹੁੰਦੀਆਂ ਉਹ ਮਤਲਬ ਇਹ ਮਾਲਕਾਂ ਦੀ ਗੱਲ ਕਰਦੇ ਹੈ ਕਿ ਉਹ ਆਪਣੇ ਵਾਂਗ ਰੱਖਦੀਆਂ ਅਤੇ ਇਸ ਕਰਕੇ ਉਹਨਾਂ ਨੂੰ ਪਿੱਛੇ ਨਹੀਂ ਲੜਨਾ ਚਾਹੀਦਾ, ਵੀ ਉਹਨਾਂ ਦੇ ਪਿੱਛੇ ਆਪਾਂ ਨੂੰ ਨਹੀਂ ਲੜਨਾ ਚਾਹੀਦਾ। ਲਾਲ ਚੰਦ ਅਤੇ ਮੁਨਸ਼ੀ ਉਸ ਦੀ ਗੱਲ ਦੀ ਪ੍ਰਸ਼ੰਸਾ ਕਰਦੇ, ਉਹ ਕਹਿੰਦੇ ਗੱਲ ਤਾਂ ਤੇਰੀ ਸਹੀ ਹੈ। ਪ੍ਰਤਾਪ ਦੇ ਕਹਿਣ 'ਤੇ ਮੁਨਸ਼ੀ ਇਹ ਦੇਖਣ ਲਈ ਜਾਂਦਾ ਹੈ ਕਿ ਭਗਤ ਸਿੰਘ ਨਾਲ ਕੀ ਬੀਤ ਰਹੀ ਹੈ। ਹੁਣ ਇਹ ਗਿਆ ਪ੍ਰਤਾਪ ਦੇ ਕਹਿਣ ਤੇ ਮੁਨਸ਼ੀ ਮੁਨਸ਼ੀ ਇਹ ਦੇਖਣ ਵਾਸਤੇ ਜਾਂਦਾ ਹੈ ਕਿ ਭਗਤਾ ਜਿਹੜਾ ਹੈ ਉਹਦੇ ਨਾਲ ਕੀ ਬੀਤੀ ਜਾਂਦੀ ਹੈ। ਉਹ ਵਾਪਸ ਆ ਕੇ ਦੱਸਦਾ ਹੈ ਕਿ ਭਗਤ ਸਿੰਘ ਨੀਟੂ ਨੂੰ ਚੁੱਕ ਕੇ ਖੜ੍ਹਾ ਹੈ ਅਤੇ ਬੀਬੀ ਦੀਆਂ ਮਿੰਨਤਾਂ ਕਰ ਰਿਹਾ, ਪਰ ਉਹ ਚੁੱਲ੍ਹੇ ਵਿੱਚ ਫੂਕਾਂ ਮਾਰ-ਮਾਰ ਕੇ ਅੱਗ ਬਾਲ ਰਹੀ ਹੈ। ਉਹ ਨੀਟੂ ਨੇ ਚੱਕ ਲਿਆ ਉਹਨੇ ਜਾਂਦੇ ਹੀ। ਪ੍ਰਤਾਪ ਕਹਿੰਦਾ ਹੈ ਕਿ ਉਸ ਨੂੰ ਪੱਕਾ ਯਕੀਨ ਹੈ ਕਿ ਬੀਬੀ ਨਹੀਂ ਮੰਨ ਸਕਦੀ। ਉਹ ਕਹਿੰਦਾ ਹੈ ਕਿ ਜੇਕਰ ਉਸ ਨੂੰ ਪੱਕਾ ਯਕੀਨ ਹੁੰਦਾ ਤਾਂ ਉਸ ਨੇ ਸ਼ਰਤ ਲਾਉਣੀ ਹੀ ਨਹੀਂ ਸੀ। ਲਾਲ ਚੰਦ ਕਹਿੰਦਾ ਹੈ ਕਿ ਜੇਕਰ ਉਹ ਸ਼ਰਤ ਹਾਰ ਗਿਆ, ਪ੍ਰਤਾਪ ਦਾ ਵਿਸ਼ਵਾਸ ਹੈ ਕਿ ਉਹ ਸ਼ਰਤ ਨਹੀਂ ਹਾਰੇਗਾ। ਇਹ ਗੱਲ ਤੇ ਉਸ ਦੀ ਲਾਲ ਚੰਦ ਨਾਲ ਦਸ ਦਸ ਰੁਪਏ ਦੀ ਸ਼ਰਤ ਲੱਗ ਜਾਂਦੀ ਹੈ। ਹੁਣ ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਕਿ ਜਿਹੜਾ ਪ੍ਰਤਾਪ ਹੈ ਪ੍ਰਤਾਪ ਹੈ ਉਹਨੇ ਇੱਕ ਹੋਰ ਸ਼ਰਤ ਲਾ ਲਈ ਹੈ। ਕਿਹਦੇ ਨਾਲ? ਲਾਲ ਚੰਦ ਦੇ ਨਾਲ ਦਸ ਦਸ ਰੁਪਈਆਂ ਦੀ, ਠੀਕ ਹੈ। ਉਹਦਾ ਵਿਸ਼ਵਾਸ ਹੈ ਕਿ ਉਹ ਸ਼ਰਤ ਨਹੀਂ ਹਾਰੇਗਾ। ਇੱਥੇ ਥੋੜ੍ਹਾ ਮਿਸਪ੍ਰਿੰਟ ਹੈ ਅਤੇ ਅਸੀਂ ਸਿੱਧੀ ਹੀ ਪੜ੍ਹਾਂਗੇ ਇਸ ਨੂੰ, ਥੋੜ੍ਹਾ ਜਿਹਾ ਬਾਕੀ ਹੈ। ਇੰਨੇ ਨੂੰ ਭਗਤ ਸਿੰਘ ਆਉਂਦਾ, ਉਸ ਦਾ ਚਿਹਰਾ ਝਵਿਆ ਹੋਇਆ ਹੈ ਅਤੇ ਉਸ ਦੀ ਚਾਲ ਵਿੱਚ ਕੋਈ ਵਿਸ਼ਵਾਸ ਨਹੀਂ। ਉਹ ਬਿਨਾਂ ਬੋਲਿਆਂ ਬਾਹਰ ਵੱਲ ਦੌੜਦਾ ਹੈ। ਸਾਰੇ ਉਸ ਨੂੰ ਆਵਾਜ਼ਾਂ ਮਾਰਦੇ ਹੈ ਅਤੇ ਪ੍ਰਤਾਪ ਉਸ ਨੂੰ ਮੋੜ ਲਿਆਉਂਦਾ ਹੈ। ਹੁਣ ਉਹ ਉੱਥੋਂ ਭੱਜਦਾ ਤਾਂ ਪ੍ਰਤਾਪ ਉਹਨੂੰ ਵਾਪਸ ਫੜ ਕੇ ਲੈ ਕੇ ਆਉਂਦਾ। ਭਗਤ ਸਿੰਘ ਦੀਆਂ ਅੱਖਾਂ ਸ਼ਰਮ ਨਾਲ ਉੱਪਰ ਨਹੀਂ ਉੱਠ ਰਹੀਆਂ ਅਤੇ ਕੁਝ ਕੁਝ ਗਿੱਲੀਆਂ ਹੈ। ਉਹ ਥੋੜ੍ਹਾ ਨਿਰਾਸ਼ ਹੋਇਆ ਫਿਰਦਾ। ਉਹ ਕਹਿੰਦਾ ਹੈ ਕਿ ਬੀਬੀ ਨਹੀਂ ਮੰਨੀ। ਉਹ ਕਹਿੰਦਾ ਬੀਬੀ ਤਾਂ ਨਹੀਂ ਮੰਨੀ ਵੀ। ਪ੍ਰਤਾਪ ਉਸ ਨੂੰ ਥਾਪੀ ਮਾਰ ਕੇ ਕਹਿੰਦਾ ਹੈ ਕਿ ਉਹ ਫਿਕਰ ਨਾ ਕਰੇ, ਸ਼ਰਤ ਹਾਰਨ ਜਿੱਤਣ ਦੀ ਕੋਈ ਗੱਲ ਨਹੀਂ, ਉਸ ਨੂੰ ਜਿੰਨੇ ਦਿਨ ਤੱਕ ਨੌਕਰੀ ਨਹੀਂ ਮਿਲਦੀ ਰੋਟੀ ਉਸ ਦੇ ਘਰ ਖਾਈ ਜਾਵੇ। ਉਹਦੇ ਉਹ ਦੇਖਦਾ ਉਹ ਦੇਖੇਗਾ ਕਿ ਉਸ ਦੀ ਬੀਬੀ ਦੇ ਘਰ ਕਿਹੜਾ ਨੌਕਰ ਟਿਕੇਗਾ। ਉਹ ਭਗਤ ਸਿੰਘ ਨੂੰ ਜੱਫੀ ਪਾ ਲੈਂਦਾ ਹੈ ਅਤੇ ਚੌਧਰੀ ਦੋਹਾਂ ਨੂੰ ਥਾਪੀ ਦਿੰਦਾ ਹੈ। ਇਸ ਪ੍ਰਕਾਰ ਇਸ ਇਕਾਂਗੀ ਵਿੱਚ ਘਰੇਲੂ ਨੌਕਰਾਂ ਦੇ ਆਪਸੀ ਮਿਲਵਰਤਨ ਨੂੰ ਵਿਸ਼ਾ ਬਣਾਇਆ ਹੈ। ਇਸ ਵਿੱਚ ਉਹ ਉਹਨਾਂ ਦੇ ਸ਼ੌਂਕਾਂ, ਰੁਚੀਆਂ, ਲੜਾਈਆਂ ਝਗੜਿਆਂ ਤੋਂ ਔਕੜ ਸਮੇਂ ਇੱਕ ਦੂਜੇ ਦੀ ਸਹਾਇਤਾ ਕਰਨ ਦੀ ਰੁਚੀ ਨੂੰ ਪੇਸ਼ ਕਰਦਾ ਹੈ। ਇਸ ਤਰੀਕੇ ਇਹ ਸਾਡੀ ਇਕਾਂਗੀ ਸੀਗੀ, ਬਹੁਤ ਵਧੀਆ ਇਕਾਂਗੀ ਹੈ, ਠੀਕ ਹੈ। ਇਹ ਆਪ ਅਸੀਂ ਦੇਖਦੇ ਵੀ ਹੈ ਕਿ ਸਮਾਜ ਦੇ ਵਿੱਚ ਜਿਹੜੇ ਆਪਸੀ ਅਸੀਂ ਬੇਲੀ ਮਿੱਤਰਾਂ ਨੂੰ ਦੇਖਦੇ ਵੀ ਹੈ, ਜਦੋਂ ਵੱਡੇ ਹੋ ਜਾਂਦੇ ਹੈ ਅਤੇ ਫਿਰ ਆਪਦੇ ਕੰਮਾਂ ਕਾਰਾਂ ਨੂੰ ਲੱਗ ਜਾਂਦੇ ਹੈ, ਅਤੇ ਫਿਰ ਵੀ ਅਗਰ ਉਹਨਾਂ ਦੇ ਵਿੱਚ ਆਪਸੀ ਮਿਲਵਰਤਨ ਹੋਵੇ ਅਤੇ ਫਿਰ ਉਹਨਾਂ ਦੇ ਵਿੱਚ ਇਹੋ ਜਿਹੀਆਂ ਮਸਕਰੀਆਂ, ਲੜਾਈਆਂ, ਸ਼ਰਤਾਂ, ਇਹ ਸਭ ਚੀਜ਼ਾਂ ਜਾਇਜ਼ ਹੋ ਜਾਂਦੀਆਂ, ਠੀਕ ਹੈ ਜੀ। ਅਤੇ ਇਹ ਸੀ ਆਪਣੀ ਇਕਾਂਗੀ ਤਾਸ਼ ਦੀ ਬਾਜੀ ਅਤੇ ਇਸ ਦੇ ਇਕਾਂਗੀਕਾਰ ਹੈ ਡਾਕਟਰ ਅਮਰੀਕ ਸਿੰਘ। ਤੁਸੀਂ ਯਾਦ ਰੱਖਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਾ ਹੈ। ਬਹੁਤ ਹੀ ਵਧੀਆ ਇਕਾਂਗੀ ਸੀ, ਮੈਨੂੰ ਬਹੁਤ ਪਸੰਦ ਆਈ। ਤੁਸੀਂ ਵੀ ਇੱਕ ਵਾਰੀ ਫੇਰ ਸੁਣਨਾ ਅਤੇ ਪੇਪਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਲਿਖ ਕੇ ਆਉਣਾ। ਧੰਨਵਾਦ।